Punjab ਦੁਆਬੇ ਦਾ ਇਹ ਪਿੰਡ ਜੋ ਕਿ ਏਅਰ ਇੰਡੀਆ ਪਿੰਡ ਜਾਂ ਜਹਾਜ਼ ਵਾਲੇ ਪਿੰਡ ਦੇ ਨਾਂ ਨਾਲ ਮਸ਼ਹੂਰ ਆ। ਇਸ ਪਿੰਡ ਦੇ ਵਿੱਚ ਸ਼ਾਹਰੁਖ ਖਾਨ ਦੀ ਜੋ ਲੇਟੈਸਟ ਮੂਵੀ ਆਈ ਸੀ, ਉਹਦੀ ਲੋਕੇਸ਼ਨ ਦੇਖਣ ਵਾਸਤੇ ਵੀ ਸ਼ਾਹਰੁਖ ਖਾਨ ਇਸ ਪਿੰਡ ਦੇ ਵਿੱਚ ਆਏ ਸੀ। ਅਗਰ ਤੁਸੀਂ ਇਹ ਵੀਡੀਓ ਪੂਰੀ ਨਹੀਂ ਦੇਖ ਸਕਦੇ ਤਾਂ ਮੇਰੀ ਤੁਹਾਨੂੰ ਰਿਕੁਐਸਟ ਹੈ ਵੀ 3 ਮਿੰਟ ਤੱਕ ਤੁਸੀਂ ਵੀਡੀਓ ਜ਼ਰੂਰ ਦੇਖਿਓ, ਤਾਂ ਕਿ ਤੁਹਾਨੂੰ ਵੀਡੀਓ ਦੇ ਜਿਹੜੇ ਜ਼ਰੂਰੀ ਹਿੱਸੇ ਆ ਉਹ ਮੈਂ ਇਸ ਹਾਈਲਾਈਟ ਦੇ ਵਿੱਚ ਪਾਏ ਹੋਏ ਆ। ਤੁਸੀਂ ਜ਼ਰੂਰੀ ਹਿੱਸੇ ਦੇਖ ਕੇ ਵੀ ਵੀਡੀਓ ਦੀ ਪੂਰੀ ਜਾਣਕਾਰੀ ਲੈ ਸਕਦੇ ਆ, ਤਾਂ ਕਿ ਤੁਹਾਨੂੰ ਪੂਰੀ ਇਨਫੋਰਮੇਸ਼ਨ ਇਸ ਪਿੰਡ ਦੀ ਮਿਲ ਜਾਵੇ। ਇਹ ਪਿੰਡ ਆਪਣੀਆਂ ਯੂਨੀਕ ਟੈਂਕੀਆਂ ਕਰਕੇ ਵੀ ਮਸ਼ਹੂਰ ਆ। ਕਿਸੇ ਨੇ ਬਾਜ ਵਾਲੀ ਟੈਂਕੀ ਬਣਾਈ ਹੋਈ ਆ, ਕਿਸੇ ਨੇ ਸ਼ੇਰ ਵਾਲੀ ਟੈਂਕੀ ਬਣਾਈ ਹੋਈ ਆ ਤੇ ਕਿਸੇ ਨੇ ਸ਼ਿਪ ਵਾਲੀ ਟੈਂਕੀ ਜੋ ਆ ਉਹ ਬਣਾਈ ਹੋਈ ਆ। ਹੋਰ ਵੀ ਅਲੱਗ-ਅਲੱਗ ਇਸ ਪਿੰਡ ਦੇ ਵਿੱਚ ਡਿਜ਼ਾਈਨ ਬਣੇ ਹੋਏ ਨੇ। ਕਿਸੇ ਨੇ ਕਮਲ ਦੇ ਫੁੱਲ ਵਾਲੀ ਟੈਂਕੀ ਬਣਾਈ ਹੋਈ ਆ, ਕਿਸੇ ਨੇ ਜਹਾਜ਼ ਵਾਲੀ ਬਣਾਈ, ਕਿਸੇ ਨੇ ਕੰਗਾਰੂ ਵਾਲੀ। ਇਸ ਪਿੰਡ ਦੇ ਵਿੱਚ ਇੱਕ ਤਲਾਬ ਵੀ ਆ ਜੋ ਪਿੰਡ ਦਾ ਸਾਂਝਾ ਤਲਾਬ ਆ, ਜਿਹਦੇ ਵਿੱਚ ਕਿ ਪਿੰਡ ਦੇ ਲੋਕਾਂ ਵੱਲੋਂ ਮੱਛੀ ਪਾਲਣ ਕੀਤਾ ਜਾਂਦਾ ਆ।
ਜਿਹੜਾ ਪੰਜਾਬ 'ਚ ਕੰਮ ਕਰਨਾ ਨਾ, ਇਹਦੇ ਨਾਲ ਦੀ ਰੀਸ ਹੀ ਨਹੀਂ। ਪੰਜਾਬ ਵਰਗਾ ਬੰਦਾ ਹੈ ਮੁਲਕ ਹੀ ਕੋਈ ਨਹੀਂ। ਜੇ ਸੱਚ ਪੁੱਛਦੇ ਆ ਤਾਂ ਅਸੀਂ ਸਾਡੀ ਮਿਹਨਤ ਕੀਤੀ ਸਾਡੇ ਬਾਹਰੋਂ ਆਉਂਦੀ ਹੈ, ਕਿਉਂ ਸਾਡੇ ਸਰੀਰ ਨੂੰ ਬਿਮਾਰੀ ਨਹੀਂ ਕੋਈ ਲੱਗਦੀ।
ਬੜੇ ਪਰੇਸ਼ਾਨ ਆ ਉਧਰ ਵੀ ਇਸ ਨਸ਼ਾ ਕਰਕੇ ਤਾਂ ਅਸੀਂ ਵਿਦੇਸ਼ ਗਏ ਸੀ, ਬੱਚੇ ਤੋਰੇ ਸੀ ਵਿਦੇਸ਼ਾਂ ਨੂੰ, ਤੇ ਹੁਣ ਇੱਧਰ ਲੀਗਲ ਕਰੀ ਜਾਂਦੇ ਨਸ਼ਾ ਦੇ ਹਿਸਾਬ ਨਾਲ ਤਾਂ ਸਾਨੂੰ ਆਪਣੇ ਘਰ ਵਾਪਸ ਮੁੜਨਾ ਪੈਣਾ।
ਅੱਧਾ ਨਹੀਂ, ਅੱਧਿਓਂ ਜ਼ਿਆਦਾ।
ਅੱਧਿਓਂ ਜ਼ਿਆਦਾ ਹੀ ਆ ਮਤਲਬ ਕਿ, ਹੈ ਨਾ? ਠੀਕ ਹੈ, ਠੀਕ ਹੈ।
ਬਾਕੀ ਗਰੀਬ ਜਨਤਾ ਹੀ ਇੱਥੇ ਆ, ਬਾਕੀ ਤਕਰੀਬਨ ਤਕੜੇ ਬੰਦੇ ਤਾਂ ਸਾਰੇ ਬਾਹਰ ਹੀ ਆ।
ਮਤਲਬ ਬਾਕੀ ਘਰ ਸਾਂਭਣ ਵਾਸਤੇ ਛੱਡੇ ਆ ਮਗਰ, ਹੈ ਨਾ?
ਸਾਂਭਣ ਵਾਸਤੇ।
ਔਰ ਵੱਡਾ, ਠੀਕ ਹੈ ਜੀ, ਉਹ ਵੀ ਬਹੁਤ ਵਧੀਆ। ਇੱਕ ਨਾਲ ਕਮਲ ਦੇ ਫੁੱਲ ਵਾਲੀ ਕੋਠੀ, ਉਹ ਵੀ ਅਸੀਂ ਬਣਾਈ। ਇੱਕ ਫੇਰ ਪਰਲੇ ਪਾਸੇ ਨੂੰ ਮੁੜ ਕੇ ਕਮਲ ਦੀ ਕੋਠੀ।
ਇਸ ਪਿੰਡ ਵਿੱਚ ਐਂਟਰੀ ਤੋਂ ਪਹਿਲਾਂ ਹੀ ਸਾਨੂੰ ਆਲੀਸ਼ਾਨ ਜਿਹੜੀਆਂ ਕੋਠੀਆਂ ਉਹ ਦਿਖਾਈ ਦੇਣੀਆਂ ਸ਼ੁਰੂ ਹੋ ਗਈਆਂ ਸੀ। ਤੁਸੀਂ ਦੇਖ ਰਹੇ ਆ ਸਾਹਮਣੇ।
ਹੀ ਆ ਇੱਥੇ ਸਾਰੇ ਬਾਹਰ ਗਏ ਹੋਏ ਆ। ਪਿੰਡ ਦੇ ਵਿੱਚ ਆਪਣੇ ਜਹਾਜ਼ ਤੋਂ ਜ਼ਿਆਦਾ ਮਸ਼ਹੂਰ ਆ ਸਾਡਾ ਪਿੰਡ, ਕਿ ਜਹਾਜ਼ ਵਾਲੀ ਕੋਠੀ ਆ।
ਅੱਛਾ, ਉਹ ਏਅਰ ਇੰਡੀਆ ਵਾਲੀ?
ਹਾਂਜੀ, ਏਅਰ ਇੰਡੀਆ ਵਾਲੀ, ਉਹ ਤੋਂ ਜ਼ਿਆਦਾ ਮਸ਼ਹੂਰ ਆ ਪਿੰਡ ਦਾ।
ਤੇ ਆਪਾਂ ਆ ਗਏ ਹਾਂ ਜੀ ਹੁਣ ਪਿੰਡ ਦੀ ਇੱਕ ਤਰ੍ਹਾਂ ਨਾਲ ਆਪਾਂ ਸੱਥ ਕਹਿ ਸਕਦੇ ਹਾਂ, ਜਿੱਥੇ ਬਜ਼ੁਰਗ ਬੈਠ ਕੇ ਆਪਣਾ ਰੌਣਕ ਮੇਲਾ ਕਰਦੇ ਆ, ਤੇ ਇਹਨਾਂ ਦੇ ਕੋਲੋਂ ਵੀ ਪਿੰਡ ਦੀ ਆਪਾਂ ਜਾਣਕਾਰੀ ਲੈਂਦੇ ਆ। ਇਹ ਸਤਿ ਸ਼੍ਰੀ ਅਕਾਲ ਜੀ। ਪੁਰਾਣੇ ਘਰਾਂ ਨੂੰ ਵੀ ਇਸ ਪਿੰਡ ਦੇ ਲੋਕਾਂ ਨੇ ਨਵੀਂ ਦਿੱਖ ਦਿੱਤੀ ਹੋਈ ਆ, ਉਹਨੂੰ ਬਹੁਤ ਹੀ ਵਧੀਆ ਸ਼ਾਨਦਾਰ ਤਰੀਕੇ ਦੇ ਨਾਲ ਮੇਨਟੇਨ ਕੀਤਾ ਹੋਇਆ। ਤੁਸੀਂ ਦੇਖ ਹੀ ਰਹੇ ਆ ਸਾਹਮਣੇ ਪੁਰਾਣਾ ਮਕਾਨ।
ਹਾਂਜੀ। ਪਿੰਡ ਸਾਡਾ ਜੀ ਬਹੁਤ ਵਧੀਆ ਭਭੂਕਾ ਪਿੰਡ ਆ ਇਹ ਜੀ। ਯਾਨੀ ਕਿ ਸਾਰੇ ਜਿੰਨੇ ਵੀ NRI ਵੀਰ ਸਾਰੇ ਬਾਹਰ।
ਜਾਣੀ ਕਿ ਤੀਆ ਕੁ ਹਿੱਸਾ ਇੱਥੇ ਹੋਣੇ ਆ, ਬਾਕੀ ਬਾਹਰ ਹੀ ਆ।
ਮਤਲਬ ਤੀਜਾ ਹਿੱਸਾ ਇੱਥੇ ਆ, ਬਾਕੀ ਸਾਰੇ ਬਾਹਰ ਨੇ। ਨੌਜਵਾਨ ਮਤਲਬ ਬਾਹਰ ਹੀ ਗਏ ਹੋਣੇ ਜ਼ਿਆਦਾ।
ਨੌਜਵਾਨ ਬਾਹਰ।
ਠੀਕ ਹੈ।
ਬਹੁਤ ਸਾਰੀਆਂ ਕੋਠੀਆਂ ਦੇ ਉੱਪਰ ਟੈਂਕੀਆਂ ਬਣੀਆਂ ਹੋਈਆਂ, ਕਿਤੇ ਜਹਾਜ਼ ਬਣਿਆ ਹੋਇਆ, ਕਿਤੇ ਫੁੱਟਬਾਲ ਬਣਿਆ ਹੋਇਆ, ਕਿਤੇ ਸ਼ਿਪ ਬਣੇ ਹੋਏ ਆ।
ਇਹ ਜਿਹੜੀ ਕੋਠੀ ਹੈ ਮਾਤਾ ਜੀ, ਇਹ ਮੱਛੀ ਵਾਲੀ ਜਿਹੜੀ ਕੋਠੀ ਹੈ, ਇਹ ਕਿਹਨਾਂ ਦੀ ਹੈ ਜੀ?
ਸੰਤੋਖ ਸਿੰਘ ਦੀ। ਸੰਤੋਖ ਸਿੰਘ ਦੀ, ਜੱਟਾਂ ਦੀ।
ਅੱਛਾ, ਸੰਤੋਖ ਸਿੰਘ ਜੀ ਦੀ ਕੋਠੀ। ਇਹ ਕਿੱਦਾਂ ਬਾਹਰ ਗਏ ਨੇ ਜੀ?
ਨਾ ਨਾ, ਹਾਂ, ਇੱਥੇ ਹੀ ਆ।
ਅੱਛਾ, ਇੱਥੇ ਨੇ ਵੈਸੇ। Welcome back to the channel ਦੋਸਤੋ, ਅੱਜ ਦੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਆ। ਅੱਜ ਤੁਹਾਨੂੰ ਆ ਪੰਜਾਬ ਦੇ ਇੱਕ ਅਜਿਹੇ ਪਿੰਡ ਦੇ ਵਿੱਚ ਲੈ ਕੇ ਜਾ ਰਹੇ ਆ ਜੋ ਕਿ ਆਪਣੇ ਆਪ 'ਚ ਖੂਬਸੂਰਤੀ ਤੇ ਆਰਟ ਦੀ ਮਿਸਾਲ ਪੇਸ਼ ਕਰਦਾ ਆ। ਇੱਥੇ ਦੇ ਪਿੰਡ ਦੀਆਂ ਤੁਸੀਂ ਟੈਂਕੀਆਂ ਤੇ ਘਰ ਦੇਖ ਕੇ ਹੈਰਾਨ ਹੋ ਜਾਓਗੇ, ਕਿਉਂਕਿ ਇਹਨਾਂ ਘਰਾਂ ਨੂੰ ਬਣਾਉਣ ਦੇ ਵਿੱਚ ਜਿਹੜੇ NRI ਲੋਕ ਆ ਉਸ ਪਿੰਡ ਦੇ, ਉਹਨਾਂ ਦਾ ਬਹੁਤ ਵੱਡਾ ਹੱਥ ਆ। ਲੋਕਾਂ ਨੇ ਬਹੁਤ ਖੂਬਸੂਰਤ ਟੈਂਕੀਆਂ ਬਣਾਈਆਂ ਹੋਈਆਂ ਆ। ਤੁਸੀਂ ਘਰਾਂ ਨੂੰ ਵੀ ਦੇਖ ਕੇ ਹੈਰਾਨ ਹੋ ਜਾਓਗੇ ਦੋਸਤੋ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਿੰਡ ਦੀ ਜੋ ਲੋਕੇਸ਼ਨ ਆ, ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ, ਤੁਹਾਨੂੰ ਦਿਖਾ ਵੀ ਦਵਾਂਗੇ। ਸੋ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਗਰ ਤੁਹਾਨੂੰ ਪਸੰਦ ਆਵੇ ਤਾਂ। ਮੇਰੀ ਬੈਕ ਸਾਈਡ ਤੇ ਤੁਸੀਂ ਦੇਖ ਹੀ ਰਹੇ ਹੋਣੇ ਆ, ਕੋਠੀ ਦੇਖੋ ਕਿੰਨੀ ਦੂਰੋਂ ਨਜ਼ਰ ਆਉਂਦੀ ਆ। ਮੈਂ ਥੋੜਾ ਜ਼ੂਮ ਕਰਕੇ ਵੀ ਤੁਹਾਨੂੰ ਦਿਖਾ ਦੂੰਗਾ। ਸੋ ਦੂਰੋਂ ਹੀ ਨਜ਼ਰ ਆਉਂਦੀ ਆ ਕੋਠੀ, ਇਸੇ ਕਰਕੇ ਕਹਿੰਦੇ ਆ ਜਹਾਜ਼ ਵਾਲਾ ਪਿੰਡ ਜਾਂ ਜਹਾਜ਼ ਵਾਲੀਆਂ ਕੋਠੀਆਂ ਵਾਲਾ ਪਿੰਡ। ਹੁਣ ਚੱਲ ਪਏ ਆ ਜੀ, ਪਿੰਡ ਦੇ ਵਿੱਚ ਐਂਟਰੀ ਆਪਣੀ ਹੋ ਗਈ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਪਿੰਡ ਦੀ ਜਿਹੜੀ ਆ ਉਹ ਗੇੜੀ ਮਰਵਾ ਦਾਂਗੇ। ਪਿੰਡ ਦੇ ਆਲੇ ਦੁਆਲੇ ਆਪਾਂ ਘੁੰਮਾਂਗੇ। ਅਗਰ ਪਿੰਡ ਦਾ ਕੋਈ ਵਸਨੀਕ ਵੀ ਆਪਾਂ ਨੂੰ ਰਸਤੇ ਦੇ ਵਿੱਚ ਮਿਲਦਾ ਹੈ ਤੇ ਉਹਦੇ ਨਾਲ ਵੀ ਆਪਾਂ ਗੱਲਬਾਤ ਕਰਨੀ ਆ। ਆਪਾਂ ਚੱਲ ਪਏ ਆ, ਤੁਹਾਨੂੰ ਪਿੰਡ ਦਿਖਾਉਂਦੇ ਜਾਣਾ ਆਪਾਂ, ਤੁਹਾਨੂੰ ਥੋੜਾ ਜਿਹਾ ਆਈਡੀਆ ਹੋ ਜੇ ਵੀ ਪਿੰਡ ਦੀਆਂ ਕੋਠੀਆਂ ਵਗੈਰਾ ਕਿੱਦਾਂ ਬਣੀਆਂ ਹੋਈਆਂ। ਤੁਸੀਂ ਦੇਖ ਹੀ ਰਹੇ ਆ, ਰਸਤੇ 'ਚੋਂ ਆਪਾਂ ਨੂੰ ਮਿਲਣਗੇ ਵੀ ਲੋਕ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨੀ ਆ। ਬਾਕੀ ਤੁਸੀਂ ਦੇਖਦੇ ਜਾਓ। ਅਗਰ ਤੁਸੀਂ ਇਹ ਪਿੰਡ ਦੀ ਵੀਡੀਓ ਨਹੀਂ ਦੇਖਣਾ ਚਾਹੁੰਦੇ ਤਾਂ ਤੁਸੀਂ ਡਾਇਰੈਕਟ ਉਸ ਪਾਰਟ ਦੇ ਵਿੱਚ ਸਕਿਪ ਕਰ ਸਕਦੇ ਆ ਜਿਹਦੇ ਵਿੱਚ ਆਪਾਂ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਆ। ਪਿੰਡ ਦੇ ਲੋਕਾਂ ਦਾ ਸੁਭਾਅ ਬਹੁਤ ਹੀ ਵਧੀਆ ਆ, ਬਹੁਤ ਹੀ ਮਿੱਠੇ ਸੁਭਾਅ ਦੇ ਲੋਕ ਆ, welcome ਕਰਦੇ ਆ। ਅਗਰ ਤੁਸੀਂ ਜਾਂਦੇ ਆ ਤਾਂ ਤੁਹਾਡੇ ਨਾਲ ਗੱਲਬਾਤ ਵੀ ਕਰਦੇ ਆ। ਬਾਕੀ ਤੁਸੀਂ ਪਿੰਡ ਦਾ ਏਰੀਆ ਦੇਖ ਹੀ ਰਹੇ ਕਿੰਨਾ ਖੂਬਸੂਰਤ ਆ। ਆਪਾਂ ਰਸਤੇ ਦੇ ਵਿੱਚ ਗੱਲਬਾਤ ਵੀ ਕਰਨੀ ਆ, ਆਪਾਂ ਨੂੰ ਰਸਤੇ ਦੇ ਵਿੱਚ ਲੋਕ ਵੀ ਮਿਲਣਗੇ ਜਾਂਦਿਆਂ ਜਾਂਦਿਆਂ, ਵੀਡੀਓ ਬਣਾਉਂਦਿਆਂ ਬਣਾਉਂਦਿਆਂ ਅਗਰ ਕੋਈ ਮਿਲਦਾ ਹੈ ਤੇ ਜ਼ਰੂਰ ਗੱਲਬਾਤ ਵੀ ਕਰਾਂਗੇ। ਬਹੁਤ ਵਧੀਆ ਏਰੀਆ ਆ ਪਿੰਡ ਦਾ, ਬਹੁਤ ਖੂਬਸੂਰਤ ਆ, ਸਾਫ਼ ਸਫਾਈ ਹੈ ਪਿੰਡ ਦੇ ਵਿੱਚ। ਇਹ ਪਿੰਡ ਦਾ ਦੋਸਤੋ ਗੁਰੂ ਘਰ ਆ, ਬਹੁਤ ਹੀ ਵਧੀਆ ਸ਼ਾਨਦਾਰ ਤਰੀਕੇ ਦੇ ਨਾਲ ਗੁਰੂ ਘਰ ਜੋ ਆ ਬਣਾਇਆ ਗਿਆ, ਤੁਸੀਂ ਦੇਖ ਹੀ ਰਹੇ ਆ ਬਾਹਰ ਗੁਰੂ।
ਸ਼ਿਪ ਵਾਲੀ ਕੋਠੀ ਤੇ ਆਪਾਂ ਦੋਸਤੋ ਪਹੁੰਚ ਗਏ ਆ ਤੇ ਭਾਜੀ ਉਹਨਾਂ ਕੋਲ ਪਤਾ ਲੱਗਾ ਵੀ ਉਹ ਜਿਹੜੀ ਕੋਠੀ ਆ ਉਹਨੂੰ ਲੌਕ ਲੱਗਾ ਹੋਇਆ ਹੈ। ਤੇ ਹੁਣ ਭਾਜੀ ਨੂੰ ਆਪਾਂ ਰਿਕੁਐਸਟ ਕੀਤੀ ਆ, ਇਹਨਾਂ ਨੇ ਕਿਹਾ ਤੁਸੀਂ ਸਾਡੀ ਕੋਠੀ ਤੋਂ ਚੜ੍ਹ ਕੇ ਤੋਂ ਸ਼ਿਪ ਦੀ ਜਿਹੜੀ ਵੀਡੀਓ ਬਣਾ ਸਕਦੇ ਆ। ਤੇ ਇਹ ਵੀ ਭਾਜੀ ਬਾਹਰ ਹੀ ਕੰਮ ਕਰਦੇ ਸੀ ਪਹਿਲਾਂ, ਤੇ ਹੁਣ ਤੁਸੀਂ ਆ ਗਏ ਆ ਜਾਂ ਦੁਬਾਰਾ ਫੇਰ ਜਾਣਾ?
ਨਹੀਂ, ਹੁਣ ਘਰ।
ਹੁਣ ਆ ਗਏ ਆ ਭਾਜੀ। ਇਹ ਉੱਪਲ ਨਿਵਾਸ, ਇਹ ਵੀ ਦੇਖੋ ਜੀ ਕਿੰਨੀ ਵਧੀਆ, ਕਿੰਨੀ ਸੋਹਣੀ ਕੋਠੀ ਬਣੀ ਹੋਈ ਆ ਤੇ ਬਣਾ ਕੇ ਇਹ ਵੀ NRI ਲੱਗਦੇ ਨੇ, ਬਾਹਰ ਰਹਿੰਦੇ ਨੇ।
ਇਹਨਾਂ ਦੇ ਜਿੱਦਾਂ ਕੋਠੀ ਤਿੰਨਾਂ ਭਰਾਵਾਂ ਦੀ ਆ, ਦੋ ਬਾਹਰ ਆ, ਇੱਕ ਮੁੱਕ ਗਿਆ ਸੀ, ਇੱਕ ਚਾਚਾ ਇੱਥੇ ਰਹਿੰਦਾ ਆ। ਉਹ ਚਾਚੇ ਦਾ ਇੱਕ ਦੂਜਾ ਬਾਹਰ ਆ ਕੈਨੇਡਾ 'ਚ, ਇੱਕ ਇੱਥੇ ਰਹਿੰਦਾ ਆ, ਮੁੰਡਾ ਗਾਰੀ ਕੋਠੀ ਕਰਦਾ।
ਹੂੰ ਹੂੰ ਵਧੀਆ ਕੋਠੀ ਬਣਾਈ ਹੋਈ ਆ ਬਾਈ, ਮਤਲਬ ਬਾਹਰ ਹੀ ਨੇ ਇਹ ਵੀ ਫੈਮਿਲੀ।
ਕੋਠੀ ਬਹੁਤ ਵਧੀਆ ਆ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ, ਇਸੇ ਪਿੰਡ ਦੇ ਜੀ?
ਹਾਂਜੀ।
ਠੀਕ ਠੀਕ ਹੈ।
ਸਿਆਣੇ ਸਿਆਣੇ ਆਹੋ,
ਨਹੀਂ, ਇੰਨਾ ਕੁ ਤਾਂ ਤੁਹਾਨੂੰ ਪਤਾ ਹੋਣਾ ਪਿੰਡ ਦੇ ਕਿੰਨੇ ਕੁ ਲੋਕ ਬਾਹਰ ਗਏ ਆ।
ਤਕਰੀਬਨ ਅੱਧੇ ਤੋਂ ਜ਼ਿਆਦਾ ਗਿਆ, ਤਕਰੀਬਨ ਖਾਲੀ ਪਈਆਂ ਸਾਰੀਆਂ।
ਸਾਰੀਆਂ। ਕਿ ਕਿੱਥੇ ਹੈ ਜੀ ਜਹਾਜ਼ ਉਹ?
ਹਾਂ, ਆਹ ਲੈ ਇੱਧਰ ਆਹ ਕੋਠੇ ਨਾਲ ਹੀ ਮੁੜ ਕੇ ਵੱਡਾ ਜਿਹੜਾ ਜਹਾਜ਼ ਆ ਬਣਿਆ ਵੱਡਾ ਨਹੀਂ।
ਅੱਛਾ, ਇੱਧਰਲੇ ਪਾਸੇ ਜਹਾਜ਼ ਆ ਉਹ। ਠੀਕ ਹੈ, ਠੀਕ ਹੈ, ਠੀਕ ਹੈ,
ਤੇ ਗੋੜੇ ਤਾਂ ਬਹੁਤ ਪੁਰਾਣੇ ਗਏ ਆ, ਸਾਨੂੰ ਵੀ ਨਹੀਂ ਪਤਾ ਜਦ ਦੇ ਗਏ ਆ।
ਠੀਕ ਹੈ, ਠੀਕ। ਮਤਲਬ ਪਿੰਡ ਦੀ ਤਰੱਕੀ 'ਚ ਕੀ ਮਤਲਬ ਹਿੱਸਾ ਹੁੱਸਾ ਪਾਉਂਦੇ ਆ?
ਇਹ ਸਭ ਸਾਰਾ ਸਭ ਕਾਹੇ ਦੇ ਪਾਈ ਜਾਂਦੇ ਜਿੱਦਾਂ ਜ਼ਿਆਦਾ ਮਸ਼ਹੂਰ ਆ ਜਹਾਜ਼ ਕਰਕੇ ਹੋਇਆ।
ਮਤਲਬ ਕੀ ਤੇ ਜਹਾਜ਼ ਕਿਹਨਾਂ ਦਾ ਜੀ ਇਹ?
ਇਹ ਇੰਗਲੈਂਡ 'ਚ ਹੀ ਮੁੰਡਾ ਸੰਤੋਖ।
ਅੱਛਾ, ਸੰਤੋਖ ਸਿੰਘ ਜੀ ਨੇ ਇੰਗਲੈਂਡ ਦੇ ਵਿੱਚ ਉਹਨਾਂ ਨੇ ਮਤਲਬ ਬਣਾਇਆ।
ਹਾਂਜੀ, ਇੰਗਲੈਂਡ, ਹਾਂਜੀ।
ਕੀ ਮਤਲਬ ਕੀ ਖਾਸ ਹੈ ਜਹਾਜ਼ ਦੇ ਵਿੱਚ?
ਵਿੱਚ ਇਹੋ ਜਿੱਦਾਂ ਪਲੇਨ 'ਚ ਸੀਟਾਂ ਸੂਟਾਂ, ਬੈੱਡ ਬੁੱਡ ਲੱਗੇ ਜਿੱਦਾਂ, ਬਾਕੀ ਹੋਰ ਬਾਥਰੂਮ।
ਸੁਣਿਆ ਸੀ ਕਹਿੰਦੇ ਰਹਿਣ ਵਾਸਤੇ ਬਣਾਇਆ ਅੱਜ।
ਹਾਂਜੀ, ਬਾਥਰੂਮ ਵੀ ਵਿੱਚ ਹੀ ਆ ਕਮਰੇ।
ਇਹ ਮਤਲਬ ਥੱਲੇ ਪਹਿਲਾਂ ਘਰ ਬਣਾਇਆ, ਉੱਪਰ ਵੀ ਜਹਾਜ਼ ਤੇ ਵੀ?
ਹਾਂਜੀ, ਤੀਜੀ ਮੰਜ਼ਿਲ 'ਤੇ ਜਾ ਕੇ।
ਠੀਕ ਹੈ,
ਬਾਕੀ ਤੁਸੀਂ ਜਾਇਓ ਇੱਥੇ।
ਠੀਕ ਹੈ ਜੀ।
ਹਾਂ,
ਤੇ ਆਪਣਾ ਕੀ ਨਾਂ ਜੀ?
ਸਤਵਿੰਦਰ ਸਿੰਘ ਸਾਹਿਬ।
ਸਤਵਿੰਦਰ ਸਿੰਘ। ਠੀਕ ਹੈ ਜੀ, ਉਹ ਮਿਹਰਬਾਨੀ ਭਾਜੀ, thank you.
ਚੱਲ ਨਹੀਂ ਨਹੀਂ, ਆ ਜਾ ਆ ਜਾ।
ਨਹੀਂ ਬਸ ਬਸ, ਤੁਸੀਂ ਕਹਿ ਤਾ ਪੀ ਲਈ ਜੀ। ਆਪਾਂ ਆ ਗਏ ਦੋਸਤੋ ਉੱਥੇ, ਜਿਸ ਕਰਕੇ ਜਿਹੜਾ ਪਿੰਡ ਆ ਉਹ ਮਸ਼ਹੂਰ ਆ, ਏਅਰ ਇੰਡੀਆ ਵਾਲੀ ਕੋਠੀ। ਅਫਸੋਸ ਹੈ ਸਾਨੂੰ, ਅਸੀਂ ਤੁਹਾਨੂੰ ਅੰਦਰੋਂ ਨਹੀਂ ਦਿਖਾ ਸਕੇ, ਕਿਉਂਕਿ ਜਿਹੜੇ ਇੱਥੇ ਦੇ ਟੇਕ ਕੇਅਰ ਕਰਨ ਵਾਲੇ ਆ, ਉਹ ਇਸ ਵਕਤ ਇੱਥੇ ਹੈ ਨਹੀਂਗੇ। ਉਹਨਾਂ ਘੁੰਮ ਕੇ ਜਿਹੜਾ ਆਲਾ ਦੁਆਲਾ ਇਹਦਾ ਕੋਠੀ ਦਾ, ਉਹ ਦਿਖਾ ਦਿੰਦੇ ਆ। ਥੋੜਾ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਕਿੱਦਾਂ ਬਣੀ ਹੋਈ ਆ। ਘਰ ਬਣਿਆ ਹੋਇਆ ਹੈ ਦੋਸਤੋ, ਇਹ ਟੈਂਕੀ ਨਹੀਂ ਹੈਗੀ ਪਾਣੀ ਵਾਲੀ, ਇਹਦੇ ਅੰਦਰ ਕਮਰੇ ਬਣੇ ਹੋਏ ਆ ਰਹਿਣ ਵਾਸਤੇ, ਇੱਕ ਘਰ ਟਾਈਪ ਹੀ ਬਣਾਈ ਹੋਈ ਆ। ਤੇ ਹੁਣ ਤੁਹਾਨੂੰ ਆਪਾਂ ਘੁੰਮ ਕੇ ਆਲੇ ਦੁਆਲੇ ਜਿਹੜਾ ਦਿਖਾ ਦਿੰਦੇ ਆ ਕੋਠੀ। ਹੁਣ ਆਹ ਦੋਸਤੋ ਹੈਗੀ ਮੇਨ ਐਂਟਰੀ ਜਿਹੜੀ ਕੋਠੀ ਦੀ ਆ। ਤੁਸੀਂ ਦੇਖ ਹੀ ਰਹੇ ਆ, ਬਹੁਤ ਖੂਬਸੂਰਤ ਕੋਠੀ ਬਣਾਈ ਹੋਈ ਆ। ਤੇ ਉਹ ਜਹਾਜ਼ ਆ ਦੋਸਤੋ, ਤੇ ਇਹ ਇਹਨਾਂ ਨੇ ਜਹਾਜ਼ ਦੇ ਵਿੱਚ ਵੀ ਕਮਰੇ ਬਣਾਏ ਹੋਏ ਆ ਦੋਸਤੋ, ਤੇ ਇਹ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਤੇ ਬਾਹਰ ਇਹਨਾਂ ਦੇ ਕੋਠੀ ਦਾ ਜਿਹੜਾ ਮਾਹੌਲ ਬਾਹਰ ਦਾ ਆ, ਉਹ ਤੁਸੀਂ ਦੇਖ ਹੀ ਸਕਦੇ ਆ। ਤੇ ਸਾਹਮਣੇ ਤੁਸੀਂ ਪਿੰਡ ਦੇ ਘਰ ਦੇਖ ਸਕਦੇ ਆ, ਕਿੰਨੇ ਵਧੀਆ ਖੂਬਸੂਰਤ ਲੱਗ ਰਹੇ। ਇੱਕ ਤਰ੍ਹਾਂ ਪਿੰਡ ਤੋਂ ਬਾਹਰ ਹੀ ਕਹਿ ਸਕਦੇ ਆ ਆਪਾਂ, ਸ਼ੁਰੂਆਤ ਦੇ ਵਿੱਚ ਆ ਕੋਠੀ ਬਣੀ ਹੋਈ। ਸਾਹਮਣੇ ਖੱਤੇ ਨੇ, ਦੇਖੋ ਕਿੰਨੀ ਵਧੀਆ ਹਰਿਆਲੀ ਆ। ਤੇ ਤੁਹਾਨੂੰ ਸ਼ੁਰੂਆਤ ਦੇ ਵਿੱਚ ਆ ਸਾਹਮਣੇ ਵੀ ਜਹਾਜ਼ ਨਜ਼ਰ ਆ ਰਿਹਾ ਹੋਣਾ, ਜਿੱਥੋਂ ਕਿ ਪਤਾ ਲੱਗਦਾ ਵੀ ਪਿੰਡ ਦੇ ਵਿੱਚ ਇਸੇ ਤਰ੍ਹਾਂ ਦੀਆਂ ਟੈਂਕੀਆਂ ਹਰੇਕ ਘਰ ਦੇ ਵਿੱਚ ਲਗਭਗ ਬਣੀਆਂ ਹੋਈਆਂ ਆ। ਬਾਕੀ ਦੇਖੋ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ। ਤੇ ਜਿਹੜਾ ਇਹ ਘਰ ਆ, ਇਹ ਤੁਹਾਨੂੰ ਆਪਾਂ ਹੁਣ ਥੋੜਾ ਜਿਹਾ ਮੈਂ ਘੁੰਮ ਕੇ ਦਿਖਾ ਦਿੰਦਾ ਆ। ਬਹੁਤ ਵਧੀਆ ਢੰਗ ਦੇ ਨਾਲ ਘਰ ਬਹੁਤ ਖੂਬਸੂਰਤ ਬਣਾਇਆ ਹੋਇਆ ਦੋਸਤੋ। ਤੇ ਤੁਸੀਂ ਦੇਖ ਹੀ ਰਹੇ ਆ ਜਹਾਜ਼, ਤੇ ਬੈਕ ਸਾਈਡ ਤੋਂ ਵੀ ਕੋਠੀ ਦਿਖਾ ਦਿੰਦੇ ਆ ਤੁਹਾਨੂੰ। ਤੇ ਬੈਕ ਸਾਈਡ ਤੇ ਵੀ ਦੋਸਤੋ ਖੱਤੇ ਆ। ਤੇ ਇਧਰੋਂ ਵੀ ਤੁਹਾਨੂੰ ਕੋਠੀ ਦਿਖਾ ਦਿੰਦੇ ਆ ਕਾਰਨਰ ਤੋਂ। ਤੇ ਆਹ ਸਾਈਡ ਤੇ ਇੱਕ ਮੰਦਿਰ ਬਣਾਇਆ ਹੋਇਆ ਆ, ਇਹ ਮਾਤਾ ਜੀ ਦਾ ਮੰਦਿਰ ਬਣਾਇਆ ਹੋਇਆ। ਸ਼ਾਇਦ ਇਹ ਮਤਲਬ ਕਿ ਜਿਹੜੇ ਕੋਠੀ ਦੇ ਮਾਲਕ ਨੇ, ਉਹਨਾਂ ਨੇ ਹੀ ਬਣਵਾਇਆ ਹੋਇਆ ਹੈ। ਬਹੁਤ ਵਧੀਆ ਗੱਲ ਆ। ਸਾਈਡ ਤੇ ਨਿੱਕੀ ਜਿਹੀ ਮੰਦਿਰ ਵਾਸਤੇ ਜਗ੍ਹਾ ਦਿੱਤੀ ਹੋਈ ਆ। ਤੇ ਉਹ ਤੁਸੀਂ ਦੇਖ ਹੀ ਰਹੇ ਆ, ਜਿਹੜੀਆਂ ਡੋਰ ਆ, ਦਰਵਾਜ਼ੇ ਜਾਂ ਬਾਰੀਆਂ ਬਣੀਆਂ ਹੋਈਆਂ ਆ, ਜਿੱਥੋਂ ਕਿ ਪਤਾ ਲੱਗਦਾ ਵੀ ਇਹ ਇੱਕ ਕਮਰਾ ਟਾਈਪ ਬਣਿਆ ਹੋਇਆ ਆ।
ਹੁਣ ਚੱਲਦੇ ਹਾਂ ਅੱਗੇ ਤੇ ਪਿੰਡ ਦੇ ਲੋਕਾਂ ਦੇ ਨਾਲ ਤੇ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵੀਡੀਓ ਦੇ ਨਾਲ ਬਣੇ ਰਹੋ।
ਮੱਛੀ ਵਾਲੀ ਜਿਹੜੀ ਕੋਠੀ ਹੈ, ਇਹ ਕਿਹਨਾਂ ਦੀ ਹੈ ਜੀ?
ਸੰਤੋਖ ਸਿੰਘ ਦੀ, ਜੱਟਾਂ ਦੀ।
ਅੱਛਾ, ਸੰਤੋਖ ਸਿੰਘ ਜੀ ਦੀ ਕੋਠੀ। ਇਹ ਕਿੱਦਾਂ ਬਾਹਰ ਗਏ ਨੇ ਜੀ?
ਨਾ ਨਾ, ਹਾਂ, ਇੱਥੇ ਹੀ ਆ।
ਅੱਛਾ, ਇੱਥੇ ਨੇ। ਵੈਸੇ ਇਹਨਾਂ ਦੇ ਪਰਿਵਾਰ 'ਚ ਕੋਈ ਗਿਆ ਬਾਹਰ?
ਸਾਰੇ ਬਾਹਰ ਹੀ ਆ।
ਅੱਛਾ, ਸਾਰੇ ਬਾਹਰ ਗਏ ਨੇ। ਠੀਕ ਹੈ। ਇਹ ਹੈਗੇ ਨੇ ਜੀ ਬਾਬਾ ਦਲੀਪ ਸਿੰਘ ਜੀ, ਹੈ ਨਾ? ਬਾਬਾ ਦਲੀਪ ਸਿੰਘ ਜੀ ਉੱਪਲ। ਠੀਕ ਹੈ ਜੀ। ਇਹ ਵੀ ਬਾਹਰ ਗਏ ਨੇ ਜੀ?
ਇਹ ਤਾਂ ਮਰ ਗਏ ਬੁੱਢਾ ਤਾਂ।
ਅੱਛਾ, ਨਹੀਂ ਮਤਲਬ ਕਿ ਟੱਬਰ ਇਹਨਾਂ ਦਾ
ਬਾਹਰ ਹੀ ਆ, ਸਾਰੇ ਬਾਹਰ ਹੀ ਆ। ਵਧੀਆ ਪਿੰਡ ਦੇ ਹੈ ਵੀ ਵਧੀਆ, ਗਰੀਬ ਦੇ ਹੱਕ ਨੂੰ ਵੀ ਵਧੀਆ ਤਾਂ ਉੱਦਾਂ ਵੀ ਵਧੀਆ ਪਿੰਡ ਸਾਡਾ।
ਠੀਕ ਹੈ ਜੀ।
ਮਾੜੀ ਮਾੜੀ ਲੜਾਈ, ਮਾੜਾ ਮਾੜਾ ਝਗੜਾ, ਕਦੀ ਪੁਲਿਸ ਤੱਕ ਨਹੀਂ ਗਿਆ, ਇੱਥੇ ਹੀ ਨਿਬੜਦਾ ਹੈ।
ਠੀਕ ਹੈ, ਮਤਲਬ ਵਧੀਆ ਸ਼ਾਂਤ ਮਾਹੌਲ ਆ, ਮਿਲ ਜੁਲ ਕੇ ਰਹਿੰਦੇ ਪਿੰਡ ਦੇ ਲੋਕ।
ਹਾਂਜੀ, ਹਾਂਜੀ।
ਆਪਾਂ ਆ ਗਏ ਆ ਜੀ। ਇਹ ਜਿਹੜਾ ਮੱਛੀ ਵਾਲਾ ਘਰ ਤੁਹਾਨੂੰ ਆਪਾਂ ਬਾਹਰੋਂ ਦਿਖਾਇਆ ਜੀ, ਇਹ ਭਾਜੀ ਹੁਣੀ ਨੇ ਜਿਨ੍ਹਾਂ ਦਾ ਘਰ ਆ, ਤੇ ਆਪਾਂ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ ਇਹਨਾਂ ਦਾ ਘਰ ਜੀ, ਜੋ ਇਹਨਾਂ ਨੇ ਮਤਲਬ ਵਧੀਆ ਤਰੀਕੇ ਨਾਲ ਬਣਾਇਆ ਹੋਇਆ। ਮਾਹੌਲ ਵਧੀਆ ਜੀ ਪਿੰਡ ਦਾ। ਤੇ ਨਹੀਂ ਨਹੀਂ, ਬਸ ਬਸ। ਤੇ ਆਹ ਵਧੀਆ, ਤੁਸੀਂ ਆਹ ਤੁਹਾਨੂੰ ਕਿੱਥੋਂ ਮਤਲਬ ਕਿ ਇਹਦਾ ਆਈਡੀਆ ਆਇਆ ਡਿਜ਼ਾਈਨ?
ਇਹ ਮਿਸਤਰੀ ਦੀ ਸੀ ਕਾਢ ਜੀ।
ਅੱਛਾ, ਮਿਸਤਰੀ ਦੀ ਜੀ।
ਹਾਂਜੀ, ਇਹ ਉਮਰਪੁਰ ਦਾ ਨਾਂ ਸੀ।
ਅੱਛਾ ਜੀ।
ਇਹ ਸਾਡੇ ਪਿੰਡ ਸਾਰੀਆਂ ਉਹਨੇ ਬਣਾਈਆਂ ਹੋਈਆਂ ਜੀ।
ਠੀਕ ਹੈ ਜੀ, ਠੀਕ।
ਜਿਹੜਾ ਵੱਡਾ ਜਹਾਜ਼ ਵੀ ਉਹ।
ਠੀਕ ਹੈ ਜੀ।
ਇਹ ਵੀ ਆ ਸਾਰੇ ਉਹ ਨਹੀਂ ਬਣਾਏ ਆ ਜਿੱਦਾਂ।
ਠੀਕ ਹੈ, ਠੀਕ।
ਉੱਦਾਂ ਸ਼ੁਰੂਆਤ ਇੱਥੋਂ ਕੀਤੀ ਸੀ।
ਮਤਲਬ ਸ਼ੁਰੂਆਤ, ਮਤਲਬ ਕਿ ਯੂਨੀਕ ਜਿੱਦਾਂ ਡਿਜ਼ਾਈਨ।
ਪਹਿਲਾਂ ਕੋਠੀਆਂ ਨਹੀਂ ਸੀ ਬਣਦੀਆਂ ਜਿੱਦਾਂ, ਪਹਿਲਾਂ ਆਮ ਮਕਾਨ ਬਣਦੇ ਹੁੰਦੇ ਸੀ ਜਿੱਦਾਂ।
ਹੂੰ ਹੂੰ
ਕੋਠੀਆਂ ਦੀ ਸ਼ੁਰੂਆਤ 1991 'ਚ ਕੀਤੀ ਸੀਗੀ ਇੱਥੇ, ਜਿੱਦਾਂ ਉੱਥੋਂ ਸ਼ੁਰੂਆਤ ਕਰਕੇ।
ਠੀਕ ਆ।
ਫਿਰ ਨੈਕਸਟ ਕਮਲ ਦੇ ਫੁੱਲ ਵਾਲੀ ਜਿਹੜੀ ਕੋਰਨਰ ਤੇ ਆ ਉਹ ਬਣਾਈ।
ਹਾਂਜੀ ਹਾਂਜੀ।
ਫਿਰ ਉਹ ਤੋਂ ਬਾਅਦ ਇਹ ਜਹਾਜ਼ ਵਾਲੀ, ਜਿੱਦਾਂ ਉਹ ਤਾਂ ਫਿਰ ਬਹੁਤ ਜ਼ਿਆਦਾ ਜਿੱਦਾਂ ਖਰਚ ਕੀਤਾ।
ਮਤਲਬ ਕਿ ਤੁਹਾਡੀ ਕੋਠੀ ਤੋਂ ਸ਼ੁਰੂਆਤ ਹੋਈ ਆ ਪਿੰਡ ਦੇ ਵਿੱਚ ਟੈਂਕੀਆਂ ਵਗੈਰਾ ਬਣਨ ਦੀ ਨਾ, ਕਹਿਣ ਦਾ ਕਹਿ ਸਕਦੇ ਆ ਨਾ।
ਹਾਂ, ਟੈਂਕੀਆਂ।
ਇਹ ਕਿੰਨੇ ਸਾਲ ਦੀ ਗੱਲ ਕਰਦੇ ਤੁਸੀਂ?
ਹਾਂਜੀ ਹਾਂਜੀ। ਇਹ 91 ਦੀ ਬਣੀ ਹੈ ਜੀ।
ਅੱਛਾ, ਇਹ 91 ਦੀ ਬਣੀ ਆ ਤੇ ਸ਼ੁਰੂਆਤ ਤੁਹਾਡੀ ਕੋਠੀ ਤੋਂ ਹੀ ਹੋਈ ਹੈ ਡਿਜ਼ਾਈਨ ਵਗੈਰਾ ਬਣਨ ਦੀ, ਤੇ ਫਿਰ ਦੇਖੋ ਦੇਖੀ ਮਤਲਬ ਕਿ ਪਿੰਡ ਦੇ ਲੋਕਾਂ ਨੇ ਡਿਜ਼ਾਈਨ।
ਹਾਂਜੀ ਹਾਂਜੀ। ਸਾਡੇ ਤੋਂ ਪਹਿਲਾਂ ਇੱਕ ਮਲਕੀਤ ਸਿੰਘ ਦੀ ਸ਼ੁਰੂ ਕੀਤੀ ਸੀਗੀ ਉੱਦਾਂ ਕੋਠੀ।
ਹੂੰ ਹੂੰ
ਉਹ ਜਿੱਦਾਂ ਫਿਰ ਮੁਕੰਮਲ ਬਾਅਦ 'ਚ ਹੋਈ ਜਿੱਦਾਂ, ਉਹ ਥੋੜ੍ਹੀ ਵਿੱਚ ਕਰਕੇ ਇਹਦਾ ਪਤਾ ਨਹੀਂ ਲੱਗਦਾ, ਇਹ ਬਾਹਰ ਬਾਹਰ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਤਾਂ ਹੋ ਗਿਆ ਨਾ।
ਹੂੰ ਹੂੰ। ਤੇ ਹੁਣ ਤੁਹਾਨੂੰ ਜੀ ਆਪਾਂ ਥੋੜ੍ਹੀ ਜਿਹੀ ਘੁੰਮ ਕੇ ਦਿਖਾ ਦਿੰਦੇ ਆ। ਤੇ ਡਿਜ਼ਾਈਨ ਜਿਹੜਾ ਫਿਸ਼ ਦਾ ਬਣਿਆ ਹੋਇਆ, ਮਛਲੀ ਦਾ, ਬਹੁਤ ਵਧੀਆ ਬਣਿਆ ਹੋਇਆ। ਤੇ ਇੱਧਰ ਵੀ ਇੱਕ ਬਣੀ ਹੋਈ ਹੈ ਜੀ। ਜਿੱਦਾਂ ਕਿ ਇਹਨਾਂ ਨੇ ਦੱਸਿਆ ਕਿ ਜਿਹੜੀ ਸ਼ੁਰੂਆਤ ਆ ਕੋਠੀਆਂ ਬਣਨ ਦੀ, ਡਿਜ਼ਾਈਨ ਵਗੈਰਾ ਜਿੱਦਾਂ ਜਿਹੜਾ ਡਿਜ਼ਾਈਨ ਦਾ ਆਈਡੀਆ ਆ ਉਹ ਇਹਨਾਂ ਦੀ ਕੋਠੀ ਤੋਂ ਸ਼ੁਰੂ ਹੋਇਆ ਸੀਗਾ ਤੇ 91 ਦੇ ਵਿੱਚ ਬਣਨਾ ਚਾਲੂ ਹੋਇਆ ਸੀਗਾ। ਤੇ ਬਾਕੀ ਕੋਠੀ ਬਹੁਤ ਵਧੀਆ ਬਣੀ ਹੋਈ ਹੈ ਜੀ, ਤੁਸੀਂ ਘਰ ਵੀ ਦੇਖ ਸਕਦੇ ਆ, ਬਹੁਤ ਵਧੀਆ ਖੁੱਲ੍ਹੇ ਏਰੀਏ 'ਚ ਬਣਿਆ ਹੋਇਆ ਜੀ। ਤੇ ਧੰਨਵਾਦ ਕਰਦੇ ਆ ਭਾਜੀ ਹੁਣਾਂ ਦਾ। ਇਹ ਤੁਹਾਡਾ ਨਹੀਂ, ਬਸ ਬਸ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਦੱਸੋ ਜੀ, ਚਾਹ ਪਾਣੀ ਬਸ ਆ ਹੁੰਦਾ ਜੀ।
ਆਪਣਾ ਨਾਂ ਕੀ ਹੈ ਜੀ?
ਹਾਂਜੀ, ਸੁਖਜਿੰਦਰ ਸਿੰਘ ਜੀ।
ਨਾਂ ਕੀ ਜੀ ਆਪਣਾ?
ਹਾਂਜੀ ਹਾਂਜੀ।
ਸੁਖਜਿੰਦਰ ਸਿੰਘ ਜੀ। ਤੇ ਬਹੁਤ ਵਧੀਆ ਬਣਿਆ ਹੋਇਆ ਜੀ।
ਸਾਡੇ ਫਾਦਰ ਵੀ ਸੰਤੋਖ ਸਿੰਘ ਸੀਗੇ ਜੀ, ਉਹ ਉਸ ਟਾਈਮ ਜਿੱਦਾਂ ਉਹ 14-15 ਸਾਲ ਬਾਅਦ ਬਾਹਰੋਂ ਪੱਕੇ ਹੋ ਕੇ ਆਏ ਸੀ।
ਠੀਕ ਹੈ ਜੀ।
ਅਸੀਂ ਦੋਨੇ ਬ੍ਰਦਰ ਇੱਧਰ ਸੀਗੇ ਅਤੇ ਫਿਰ ਸਾਡਾ ਇੱਕ ਬ੍ਰਦਰ ਉੱਧਰ ਸੀਗਾ। ਫਿਰ ਉਹ ਕਹਿੰਦੇ ਵੀ ਚਲੋ ਮਕਾਨ ਸੋਹਣੇ ਬਣ ਜਾਣ। ਉਸ ਟਾਈਮ ਜ਼ਮੀਨਾਂ ਜਮੂਨਾਂ ਦੇ ਰੇਟ ਥੋੜ੍ਹੇ ਜਿਹਾ ਕਾਫੀ ਸੀਗੇ ਅਤੇ ਕਹਿੰਦੇ ਚਲੋ ਰਿਹਾਇਸ਼ ਰੂਸ਼ ਸੋਹਣੀ ਬਣਾ ਲੈਂਦੇ ਹੈ ਨਾ, ਇਸ ਕਰਕੇ।
ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਤੇ ਹੁਣ ਕੀ ਜ਼ਮੀਨ ਦਾ ਰੇਟ ਚੱਲਦਾ ਇੱਧਰ?
ਹੁਣ ਤਾਂ ਤਕਰੀਬਨ ਫਿਰ ਵੀ ਦੁਬਾਰੇ ਅੱਪ ਹੋਇਆ ਥੋੜ੍ਹਾ ਬਾਹਲਾ, ਹੁਣ ਤਾਂ ਫਿਰ ਵੀ 25 ਤੋਂ 30 ਤੱਕ ਚੱਲੀ ਜਾਂਦਾ।
25-30 ਤੱਕ, ਮਤਲਬ ਕਿ।
ਪਹਿਲੋਂ ਤਾਂ ਫਿਰ ਕਾਫੀ ਜਿੱਦਾਂ ਪਹਿਲੋਂ 40 ਤੱਕ ਸੀ, ਉਸ ਟਾਈਮ ਤਾਂ ਬਹੁਤ ਹੋ ਗਿਆ ਸੀ।
ਹੂੰ। ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ, thank you.
ਹਾਂ, ਮੈਂ ਤੁਸੀਂ 10 ਮਿੰਟ ਆਓ ਅੰਦਰ, ਮੈਂ ਚਾਹ ਦਾ।
ਹੁਣ ਬਜ਼ੁਰਗ ਮਿਲੇ ਨੇ ਜੀ ਰਸਤੇ 'ਚ, ਇਹਨਾਂ ਨਾਲ ਗੱਲਬਾਤ ਕਰਦੇ ਆ।
ਉਹ ਜਾਣਕਾਰੀ ਇੱਦਾਂ ਹੈ ਜੀ, ਉਹ ਸਾਡੇ ਸਰਦਾਰ ਸਾਹਿਬ ਆ ਆਪਣੇ ਸੰਤੋਖ ਸਿੰਘ ਜੀ, ਉਹ ਆਪਣੇ ਯੂਕੇ ਦੇ ਵਿੱਚ ਹੈਗੇ ਆ ਜੀ, ਯੂਕੇ ਰਹਿੰਦੇ ਹੈਗੇ ਆ, ਤੇ ਉਹ ਸਰਦਾਰਾਂ ਦੀ ਕੋਠੀ ਹੈ ਜਿੱਦਾਂ।
ਤੇ ਠੀਕ ਹੈ ਜੀ,
ਹਾਂਜੀ, ਐਂਬੂਲੈਂਸ ਸਾਡੇ ਪਿੰਡ 'ਚ ਬਣਾਈ ਹੋਈ NRI ਵੀਰਾਂ ਨੇ, ਗੁਰਦੁਆਰਾ ਸਾਹਿਬ ਤੋਂ ਟਰਸਟ ਬਣੀ ਹੋਈ ਹੈ ਜਿੱਦਾਂ, ਤੇ ਉਹ ਜਿੱਦਾਂ ਆਪਣੇ ਐਂਬੂਲੈਂਸ ਵੀ ਬਣਾਈ ਆ, ਤੇ ਨਗਰ ਦੀ ਸਾਫ਼ ਸਫਾਈ ਲਈ ਇੱਕ ਟਰੈਕਟਰ ਟਰਾਲੀ ਬਣਾਇਆ ਹੋਇਆ ਜੀ ਸਪੈਸ਼ਲ ਇਸੇ ਕੰਮ ਲਈ।
ਠੀਕ ਹੈ ਜੀ।
ਹਾਂਜੀ, ਇੱਕ ਟੈਂਕ ਵੀ ਆ ਸਾਡੇ ਕੋਲ ਵੱਡਾ ਪਾਣੀ ਲਈ, ਜਿੱਦਾਂ ਕਿਤੇ ਅੱਗ ਉੱਗ ਲੱਗ ਜੇ ਉਸ ਨੂੰ ਬੁਝਾਉਣ ਲਈ ਸਾਡੇ ਕੋਲ ਉਹਦੀ ਸੁਵਿਧਾ ਬਣਾਈ ਹੈ ਪਿੰਡ ਵਾਲਿਆਂ ਨੇ, ਟੈਂਕਰ ਰੱਖਿਆ।
ਵੱਡਾ ਟੈਂਕਰ ਰੱਖਿਆ ਤੁਸੀਂ।
ਹਾਂਜੀ।
ਤੇ ਜਿਹੜੇ NRI ਆਪਣੇ ਬਾਹਰ ਗਏ ਆ, ਤੇ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ ਜਿੱਦਾਂ?
ਤਰੱਕੀ ਤਾਂ ਠੀਕ ਕੀਤੀ, ਅਸੀਂ ਤਾਂ ਇੱਥੇ ਇਕੱਲੇ ਬੈਠੇ ਹਾਂ, ਅਸੀਂ ਤਾਂ ਸਾਨੂੰ ਤਾਂ ਬੰਦਾ ਵੀ ਨਹੀਂ ਲੱਭਦਾ ਕੋਈ।
ਠੀਕ ਹੈ ਜੀ।
ਕਾਫੀ ਗਏ ਜੀ, ਪਿੰਡ ਹੀ ਸਾਰਾ ਹਿਸਾਬ ਨਾਲ ਗਿਆ,
ਲੋਕ ਸਾਰਾ ਪਿੰਡ ਹੀ ਗਿਆ,
ਹਾਂਜੀ,
ਅੱਧੋਂ ਜ਼ਿਆਦਾ ਗਿਆ।
ਅੱਧੇ ਜ਼ਿਆਦਾ ਗਿਆ ਜੀ,
ਅੱਧੋਂ ਜ਼ਿਆਦਾ ਹੀ ਗਿਆ
ਮਤਲਬ ਨੌਜਵਾਨ ਸਾਰੇ ਬਾਹਰ ਹੀ ਆ।
ਸਾਰੇ ਬਾਹਰ ਹੀ ਆ ਜੀ।
ਬਾਹਰ ਹੀ ਬਾਹਰ।
ਠੀਕ ਹੈ। ਤੇ ਆਪਣੇ ਬਜ਼ੁਰਗ ਹੀ ਰਹਿ ਗਏ ਇੱਥੇ, ਮਾਤਾ ਪਿਤਾ
ਹਾਂਜੀ ਹਾਂਜੀ,
ਬਸ ਅਸੀਂ ਆ ਜੀ, ਤੈਨੂੰ
ਤੇ।
ਉਹ ਵੀ ਕੋਈ ਵਿਰਲਾ ਵਾਂਝਾ ਜੀ,
ਦੱਸਿਆ।
ਠੀਕ ਹੈ ਜੀ, ਠੀਕ ਹੈ।
ਦੋ ਚਾਰ ਹੀ।
ਚਲੋ ਠੀਕ ਹੈ ਜੀ।
ਬਾਹਰ ਵਾਲੇ ਨਿਆਣੇ ਗਾਹਾਂ ਜਿਹੜੇ ਹੈਗੇ ਆ, ਉਹ ਬਸ ਇਹੀ ਕਹਿੰਦੇ ਵੀ ਬਾਹਰ ਚਲੇ ਜਾਣਾ, ਇੱਥੇ ਨਹੀਂ ਰਹਿਣਾ, ਭਾਵੇਂ ਉੱਥੇ ਤੰਗ ਹੀ ਹੋਣ।
ਹਾਂ, ਫਿਰ ਮਤਲਬ ਕਿ ਬਾਹਰ।
ਜਿਹੜਾ ਪੰਜਾਬ 'ਚ ਕੰਮ ਕਰਨਾ ਨਾ, ਇਹਦੇ ਨਾਲ ਦੀ ਰੀਸ ਹੀ ਨਹੀਂ। ਪੰਜਾਬ ਵਰਗਾ ਬੰਦਾ ਹੈ ਮੁਲਕ ਹੀ ਕੋਈ ਨਹੀਂ, ਜੇ ਸੱਚ ਪੁੱਛਦੇ ਆ ਤਾਂ ਮੈਨੂੰ।
ਹਾਂਜੀ ਬਈ, ਇਹ ਤਾਂ ਸਹੀ ਗੱਲ ਕਹੀ ਤੁਸੀਂ।
ਇੱਦਾਂ ਦਾ ਮੁਲਕ ਕੋਈ ਨਹੀਂ। ਜਿੱਦਾਂ ਅਸੀਂ ਹੱਥੀਂ ਮਿਹਨਤ ਕਰਦੇ ਹਾਂ, ਅਸੀਂ ਸਾਡੀ ਮਿਹਨਤ ਕੀਤੀ ਸਾਡੇ ਬਾਹਰ ਆਉਂਦੀ ਹੈ। ਕਿਉਂ ਸਾਡੇ ਸਰੀਰ ਨੂੰ ਬਿਮਾਰੀ ਨਹੀਂ ਕੋਈ ਲੱਗਦੀ। ਜਦ ਅਸੀਂ ਵਿਹਲੇ ਬਹਿੰਦੇ ਹਾਂ, ਬਿਮਾਰੀਆਂ ਚੁੰਬੜਦੀਆਂ।
ਪਰ ਜਿਹੜੇ ਬਾਹਰਲੇ ਆਉਂਦੇ ਆ ਇੱਥੇ, ਕੋਈ ਬਾਹਰਲੀ ਸਟੇਟ ਤੋਂ ਆਉਂਦਾ ਇੱਥੇ, ਤੇ ਉਹਨਾਂ ਦਾ ਤਾਂ ਇਹ ਕਹਿਣਾ ਨਹੀਂ ਆ।
ਹਾਂਜੀ ਹਾਂਜੀ।
ਉਹ ਤਾਂ ਮਤਲਬ ਕਿ ਨਹੀਂ ਕਹਿੰਦੇ ਵੀ ਪੰਜਾਬ 'ਚ ਹੈ ਨਹੀਂ ਕੁਛ ਜਾਂ ਕਿੱਦਾਂ, ਉਹ ਤਰੱਕੀ ਕਰ ਰਹੇ ਆ ਜੇ ਆਪਾਂ ਦੇਖਿਆ ਜਾਵੇ ਤਾਂ।
ਨਹੀਂ ਨਹੀਂ ਨਹੀਂ, ਹਾਂ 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 ਹਾਂ।
ਹਾਂਜੀ, ਠੀਕ ਹੈ ਜੀ,
ਜੇ ਕੋਈ ਛੋਟਾ ਵੀ ਕੰਮ ਕਰ ਰਿਹਾ ਬੰਦਾ, ਉਹ ਵੀ ਤਰੱਕੀ ਕਰ ਰਿਹਾ।
ਉਹ ਵੀ ਤਰੱਕੀ
ਮੈਂ ਦੇਖਿਆ ਵੀ ਉਹ ਆਪਣੀਆਂ ਕੋਠੀਆਂ ਪਾ ਕੇ ਵੱਡੀਆਂ ਵੱਡੀਆਂ ਦੁਕਾਨਾਂ ਲਈਆਂ ਉਹਨਾਂ ਨੇ।
ਗੋਲ ਗੱਪੇ ਤਾਂ ਲੋਕੀ ਕੋਠੀਆਂ ਪਾ ਰਹੇ ਆ,
ਸਭ ਕੁਛ ਹੋ ਜਾਂਦਾ, ਸਭ ਕੁਛ।
ਹਾਂਜੀ,
ਜੇ ਨਹੀਂ ਇੱਥੇ ਕੰਮ ਕਰਨਾ ਨਾ, ਜੇ ਕੋ ਆਪਣੇ ਹਿਸਾਬ ਨਾਲ ਚੱਲਣਾ, ਰੱਬ ਨੇ ਬੜਾ ਕੁਛ ਦਿੱਤਾ ਇੱਥੇ, ਕੋਈ ਰੜਕ ਨਹੀਂ ਕਿਸੇ ਦੀ ਵੀ।
ਮਿਹਨਤ ਦੀ ਗੱਲ ਆ
ਪਰ ਗੱਲ ਇਹ ਆ ਬਈ ਇੱਥੇ ਰਹਿਣ ਵਾਲਾ ਕੋਈ ਨਹੀਂ ਹੈ।
ਨਹੀਂ ਚਲੋ ਬਾਹਰ ਜਾਂਦੇ ਆ, ਉਹ ਵੀ ਇੱਕ ਚੀਜ਼ ਆ ਵੀ ਚਲੋ ਬਾਹਰ ਵੀ ਜਾਣਾ ਚਾਹੀਦਾ, ਬਾਹਰ ਵੀ ਜਾਣਾ ਚਾਹੀਦਾ,
ਚਾਹੀਦਾ, ਪਰ ਆਪਣਾ ਆਪਣਾ ਦੇਸ਼ ਪੱਕਾ ਕਰਨਾ ਚਾਹੀਦਾ ਹੈ, ਰੱਖਣਾ ਚਾਹੀਦਾ।
ਆਪਣਾ ਪਿਛੋਕੜ ਵੀ ਦੇਖਣਾ ਚਾਹੀਦਾ ਬੰਦੇ ਨੂੰ।
ਹਾਂ,
ਨਹੀਂ ਚਲੋ ਕਈ
ਪਿਛੋਕੜ
ਹੁਣ ਲੋਕਾਂ ਨੇ ਘਰ ਹੀ ਉੱਧਰ ਬਣਾ ਲਏ, ਹੁਣ
ਹੈਗੇ ਵੀ ਨੇ।
ਪਿਛੋਕੜ ਜਿਹੜੇ ਸਮਝ ਵਾਲੇ ਆ ਬੰਦੇ, ਉਹ ਤਾਂ ਦੇਖਦੇ ਆ।
ਘਰ ਹੁਣ ਇੱਧਰ ਆਉਂਦੇ ਘੱਟ ਆ।
ਹਾਂਜੀ, ਹੈਗੇ ਆ ਬਹੁਤ ਅੱਗੇ, ਬਹੁਤੇ ਹੈਗੇ ਵੀ।
ਜੇ ਹਾਂ ਜੀ, ਜਿਹੜੇ ਨਹੀਂ ਸਮਝ ਵਾਲੇ ਉਹ ਨਹੀਂ ਦੇਖਦੇ।
ਠੀਕ ਹੈ,
ਹਾਂਜੀ ਹਾਂਜੀ।
ਉਹ ਤਾਂ ਆਪਣਾ ਸਹਿ ਸੱਥਾ ਹੀ ਵੇਚ ਕੇ ਤੁਰੇ ਜਾਂਦੇ ਆ ਵੀ ਅਸੀਂ ਮੁੜ ਕੇ ਆਉਣਾ ਨਹੀਂ ਜਾਣੀ ਹੈ। ਇੱਕ ਆਪਾਂ ਹੀ ਸਲਾਹ ਕਰਦੇ ਆ, ਨਹੀਂ ਜਾਣੀ ਹੈ ਜੇ ਬੇਗਾਨਾ ਮੁਲਕ ਜਾਏ ਆ, ਉਹਦਾ ਜੇ ਇਰਾਦਾ ਕਰੇ ਕੱਢ ਦੇਣ ਤਾਂ ਫਿਰ ਆ ਕੇ ਰਹਿਣਾ ਕਿੱਥੇ ਆ?
ਇਹ ਵੀ ਗੱਲ ਹੈ ਜੀ।
ਹਾਂਜੀ, ਸੋਚਣ ਵਾਲੀ ਇਹ ਗੱਲ ਆ। ਜੇ ਕਹੀ ਦਾ ਅਗਲੇ ਨੂੰ ਤਾਂ ਉਹ ਕਹਿੰਦਾ ਨਹੀਂ, ਅਸੀਂ ਤਾਂ ਆਉਣਾ ਹੀ ਨਹੀਂ ਮੁੜ ਕੇ। ਇਹਦੇ ਵਰਗਾ ਮੁਲਕ ਕੋਈ ਨਹੀਂ।
ਹੈ ਬਈ।
ਮੈਂ ਤਾਂ ਇਹ ਕਹੂੰਗਾ ਵੀ ਇਹਦੇ ਵਰਗਾ ਕੋਈ ਮੁਲਕ ਨਹੀਂ। ਸਾਡੇ ਆ ਗਈ ਹੈ, ਹੁਣ ਵੀ ਗਈ ਹੈ ਕੁੜੀ, ਇੱਥੇ ਆਈ ਅਮਰੀਕਾ। ਜਦੋਂ ਮੈਂ ਉਹਨੂੰ ਪੁੱਛਿਆ, ਮੈਂ ਛਿੰਦੋ ਕੀ ਹਾਲ, ਤਾਂ ਕਹਿੰਦੀ ਜਿਹੜਾ ਆਪਣੀ ਕੁੱਲੀ ਇਹੀ ਚੰਗੀ ਹੈ, ਕਹਿੰਦੀ ਇੱਦਾਂ ਇੱਦਾਂ ਦਾ ਮੁਲਕ ਕੋਈ ਨਹੀਂ ਹੈ।
ਉਹ ਤਾਂ ਹੈ। ਤੁਸੀਂ
ਮੈਂ ਅਮਰੀਕਾ 'ਚੋਂ ਆਈ ਹਾਂ, ਕਹਿੰਦੀ ਕੋਈ ਮੁਲਕ ਨਹੀਂ ਇੱਦਾਂ ਦਾ।
ਤੁਸੀਂ ਦਿਓ ਵਿਚਾਰ ਭਾਜੀ ਆਪਣੇ। ਹਾਂਜੀ,
ਵਿਚਾਰ ਇਹੀ ਹੈ ਜੀ, ਬਾਹਰ ਦੇ ਮੁਲਕ ਦੇ ਵਿੱਚ ਹੁਣ ਜਿਹੜੇ ਕਈ NRI ਵੀਰ ਆ, ਆਪਣੇ ਬੱਚਿਆਂ ਦਾ ਭਵਿੱਖ ਦੇਖ ਰਹੇ ਆ, ਉਹ ਦੇਖ ਕੇ ਉਹ ਉੱਥੇ ਦੇ ਹਾਲਾਤਾਂ ਨੂੰ ਉਹ ਕੋਈ ਮੁੜ ਵੀ ਰਹੇ ਆ, ਬਹੁਤ ਹੱਦ ਤੱਕ ਬੰਦੇ ਮੁੜ ਵੀ ਰਹੇ ਆ, ਮੋੜਾ ਵੀ ਪੈ ਰਿਹਾ ਨਾਲੋਂ ਨਾਲ।
ਠੀਕ ਹੈ ਜੀ। ਮੋੜਾ ਵੀ ਪੈ ਰਿਹਾ ਮਤਲਬ।
ਉਹ ਇੱਧਰ ਆਪਣਾ ਬਿਜ਼ਨਸ ਸੈੱਟ ਕਰ ਰਹੇ ਆ।
ਹਾਂਜੀ ਹਾਂਜੀ। ਹੂੰ ਹੂੰ।
ਵਿੱਚ ਉੱਧਰ ਬੱਚੇ ਨਸ਼ਾ ਵੀ ਬਹੁਤ ਆਮ ਛੇਤੀ ਹੀ ਦੱਸਿਆ ਜਾਂਦਾ ਵੀ ਤੁਸੀਂ ਇਲੀਗਲ ਕਰ ਦਿੱਤੇ ਕੁਝ ਨਸ਼ੇ, ਉਹਦੇ ਕਰਕੇ ਹੁਣ ਮਾਪੇ ਥੋੜ੍ਹੇ ਪਰੇਸ਼ਾਨ ਆ ਉੱਧਰ ਵੀ, ਵੀ ਇਸ ਨਸ਼ਿਆਂ ਕਰਕੇ ਤਾਂ ਅਸੀਂ ਵਿਦੇਸ਼ ਗਏ ਸੀ, ਬੱਚੇ ਤੋਰੇ ਸੀ ਵਿਦੇਸ਼ਾਂ ਨੂੰ, ਤੇ ਹੁਣ ਇੱਧਰ ਲੀਗਲ ਕਰੀ ਜਾਂਦੇ ਨਸ਼ਿਆਂ ਦੇ ਹਿਸਾਬ ਨਾਲ, ਤਾਂ ਸਾਨੂੰ ਆਪਣੇ ਘਰ ਵਾਪਸ ਮੁੜਨਾ ਪੈਣਾ।
ਹਾਂਜੀ,
ਇੱਦਾਂ ਦੇ ਵੀ ਹਾਲਾਤ ਬਣ ਰਹੇ ਆ ਵਿਦੇਸ਼ਾਂ ਦੇ ਵਿੱਚ, ਬਹੁਤ ਹਾਲਾਤ ਮਾੜੇ, ਕੈਨੇਡਾ 'ਚ ਤਾਂ ਬਹੁਤ ਜ਼ਿਆਦਾ ਮਾੜੇ ਆ। ਬਾਹਰ ਜਾਣਾ ਚਾਹੀਦਾ ਆ, ਪਰ ਜਾਣਾ ਚਾਹੀਦਾ ਜੀ ਆਪਣੀ ਕਮਾਈ ਕਰੋ, ਆਪਣੇ ਦੇਸ਼ ਆਓ, ਆਪਣੇ ਦੇਸ਼ ਦੇ ਵਿੱਚ ਆਪਣੇ ਪੈਰ ਪੱਕੇ ਕਰੋ।
ਹਿਸਾਬ ਨਾਲ ਜਾਣਾ ਚਾਹੀਦਾ। ਹਾਂਜੀ ਹਾਂਜੀ। ਹੂੰ
ਬਾਹਰ ਜਿਹੜਾ ਉਹ ਆਪਣਾ ਕੋਈ ਜਾਣੀ ਕਿ ਉਹ ਤਾਂ ਸਾਨੂੰ ਪੱਕੇ ਪੈਰ ਥੋੜ੍ਹੀ ਆਪਣੇ, ਉਹ ਤਾਂ ਸਰਕਾਰੀ ਤੌਰ 'ਤੇ ਆਪਾਂ ਨੂੰ ਕੁਆਟਰ ਮਿਲਦੇ ਆ, ਉੱਥੇ ਆਪਾਂ ਉਹਨਾਂ ਦੀ ਕਿਸ਼ਤਾਂ ਤਾਰੀ ਜਾਂਦੇ ਹਾਂ, ਉਹ ਆਪਣੇ ਪੱਕੇ ਥੋੜ੍ਹਾ ਬਣਦੇ ਆ।
ਹੂੰ ਹੂੰ। ਸਹੀ।
ਉਹ ਜੇ ਕੁਆਟਰ ਦੀ ਆਪਾਂ ਜੇ ਮੰਨ ਲਓ ਮਕਾਨ ਢਹਿ ਵੀ ਜਾਂਦਾ, ਉਹ ਜ਼ਮੀਨ ਉਹ ਸਰਕਾਰ ਦੀ ਰਹਿੰਦੀ ਆ, ਸਰਕਾਰ ਨੇ ਉਹਦਾ ਟੈਕਸ ਲਈ ਜਾਣਾ,
ਹੂੰ ਹੂੰ
ਗੱਲ
ਸਾਰੀ ਉਮਰ ਦਾ ਲਈ ਜਾਣਾ,
ਹੂੰ।
ਗੱਲ ਤਾਂ ਉੱਥੇ ਹੀ ਆਉਂਦੀ ਹੈ।
ਕੰਮ ਉੱਥੇ ਹੀ ਆ।
ਇੱਥੇ ਆਪਾਂ ਭਾਵੇਂ 20 ਸਾਲ ਬਣਾ ਕੇ ਛੱਡ ਦਈਏ, 50 ਸਾਲ ਬਾਅਦ ਆ ਕੇ ਰਹਿ ਲਈਏ।
ਹਾਂ, ਇੱਥੇ ਆਪਾਂ ਤਿੰਨ ਟਾਈਮ ਰੋਟੀ ਖਾਂਦੇ ਹਾਂ, ਆਪਣੇ ਹੱਥੀਂ ਬਣਾ ਕੇ ਖਾਂਦੇ ਹਾਂ, ਤਾਜ਼ੀ ਖਾਂਦੇ ਹਾਂ। ਉੱਥੇ ਸਾਨੂੰ ਬਈ ਰੋਟੀ ਵੀ ਖਾਣੀ ਪੈਂਦੀ ਹੈ, ਕਿਸੇ ਟਾਈਮ ਹੀ ਨਹੀਂ ਮਿਲਦਾ ਬਣਾਉਣ ਦਾ।
ਉੱਥੇ ਉੱਥੇ ਜੇ ਟਾਈਮ ਹੋ ਗਿਆ ਤਾਂ ਚਾਹ ਦਾ ਕੱਪ ਵੀ ਪੀਣਾ ਔਖਾ ਆ।
ਹਾਂ,
ਹਾਂਜੀ, ਬੇਗਾਨੇ ਮੁਲਕਾਂ 'ਚ ਰਹਿਣਾ ਬਹੁਤ ਔਖਾ ਆ, ਪਰ ਗੱਲ ਇੱਦਾਂ ਆ, ਕੰਮ ਨੂੰ ਉੱਥੇ ਛੁੱਟੀ ਹੈ ਨਹੀਂ। ਕੰਮ ਜੇ ਛੁੱਟੀ ਆ ਤਾਂ ਤੈਨੂੰ ਰੋਟੀ ਦਾ ਕੋਈ ਟਾਈਮ ਨਹੀਂ ਹੈ। ਇੱਕ ਸਹੂਲਤਾਂ ਨੂੰ ਬੈਠੇ ਆ ਉੱਥੇ ਸਾਡੇ ਲੋਕ, ਜਿਹੜੀਆਂ ਸਹੂਲਤਾਂ ਉੱਧਰਲੀਆਂ ਉਹਨਾਂ ਨੂੰ ਬੈਠੇ ਆ।
ਹੂੰ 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 ਸਹੂਲਤ ਵੀ ਉਹਨੂੰ ਹੀ ਆ ਬਾਪੂ ਜੀ ਜਿਹੜਾ ਉਧਰ ਪੱਕਾ।
ਪੱਕਾ, ਬਸ ਬਸ।
ਹੂੰ ਹੂੰ ਜਿਹੜਾ ਉਧਰ ਦਾ ਵਸਨੀਕ ਹੈ, ਉਧਰ ਜਿਹਦੇ ਕੋਲ ਉਧਰਲੀ ਨੈਸ਼ਨੈਲਿਟੀ ਆ।
ਹਾਂ। ਹਾਂਜੀ ਹਾਂਜੀ ਹਾਂਜੀ।
ਪਰ ਜੋ ਆ ਆਪਾਂ ਬੈਠੇ ਆ ਹੁਣ, ਜਿੱਦਾਂ ਤੁਸੀਂ ਬੈਠੇ ਆ, ਇਹ ਚੀਜ਼ ਉੱਥੇ ਨਹੀਂ ਲੱਭਣੀ।
ਇਹ ਰੌਣਕ ਨਹੀਂ ਜੀ ਲੱਭਣੀ। ਇੱਕ ਬੀਬੀ ਸਾਗ ਬਣਾ ਕੇ ਲੈ ਕੇ ਗਈ ਜੀ ਕਿੰਨਾ ਸਾਰਾ। ਅਸੀਂ ਬੀਬੀ ਨੂੰ ਪੁੱਛਿਆ, ਬੀਬੀ ਤੂੰ ਸਾਗ ਇੰਨਾ ਸਾਰਾ ਕਿਉਂ ਬਣਾ ਲਿਆ? ਕਹਿੰਦੀ ਮੈਂ ਪੁੱਤ ਮੈਂ ਅਮਰੀਕਾ ਲੈ ਕੇ ਜਾਣੀ ਆ, ਸਾਗ ਬਣਾ ਕੇ ਲੈ ਕੇ ਚੱਲਣੀ ਆ, 6 ਮਹੀਨੇ ਸਾਲ ਖਾਣਾ ਸਾਡਾ ਇਹੀ ਚੱਲਣਾ ਆ। ਦੇਖੋ ਇੱਥੇ ਤਾਜ਼ਾ ਬਣਾ ਕੇ ਖਾਣਾ, ਉਹ ਤੇ 6-6 ਮਹੀਨੇ ਬਹਿਆ ਖਾਣਾ, ਕਿੰਨਾ ਫਰਕ ਹੈ ਜ਼ਿੰਦਗੀ ਦਾ।
ਉਹ ਤੜਕੀ ਜਾਣਾ, ਖਾਈ ਜਾਣਾ।
ਬਹੁਤ ਫਰਕ ਆ।
ਉਹੀ ਤੜਕੀ ਜਾਣਾ ਤੇ ਖਾਈ ਜਾਣਾ, ਉਹ ਤਾਂ ਜ਼ਹਿਰ ਬਣ ਜਾਂਦਾ।
ਬਿਮਾਰੀ ਦਾ ਵੀ ਘਰ, ਬਿਮਾਰੀ ਦਾ ਵੀ ਘਰ ਆ।
15 ਦਿਨ ਦੇ ਟੱਪ ਜੇ ਕੋਈ ਚੀਜ਼ ਤੇ ਜ਼ਹਿਰ ਬਣ ਜਾਂਦੀ ਆ।
ਚਲੋ 2-4 ਦਿਨ ਤੱਕ ਤਾਂ ਚਲਾ ਹੀ ਲੈਂਦੇ ਆਮ ਆਪਾਂ।
ਹਾਂ, ਹਲਵਾਈ ਦਾ ਖਾਣਾ ਅਸੀਂ ਇੱਕ ਦਿਨ ਖਾਂਦੇ ਆ, ਦੂਜੇ ਦਿਨ ਅਸੀਂ ਖਾ ਨਹੀਂ ਸਕਦੇ ਉਹਨੂੰ, ਕਿਉਂਕਿ ਮਸਾਲੇ ਉਹ ਤੇਜ਼, ਉਹ ਜ਼ਹਿਰ ਬਣ ਜਾਂਦਾ ਆ।
ਹੂੰ ਹੂੰ ਹਾਂ
ਇਹ ਚੀਜ਼ ਆ ਵੀ ਚਲੋ ਜੋ ਵੀ ਚੀਜ਼ ਆ ਵੀ ਪਤਾ ਨਹੀਂ।
ਇੱਕ ਪੈਸੇ ਨੂੰ ਤੇ ਇੱਕ ਸਹੂਲਤਾਂ ਨੂੰ ਸਾਡੀ ਦੁਨੀਆ ਉਹਨੂੰ ਪੈ ਗਈ।
ਹਾਂ,
ਅੱਗੇ ਇੱਥੇ 8-8 ਨਿਆਣੇ, 7-7 ਨਿਆਣੇ ਹੁੰਦੇ ਸੀਗੇ, ਇੱਥੇ ਰੋਟੀ ਬੜੀ ਸੋਹਣੀ, ਨਾਲੇ ਉਦੋਂ ਆਮਦਨ ਨਾ ਸੀ ਇੰਨੀ ਹੈ।
ਹੂੰ ਹੂੰ
ਇੱਥੇ ਰੋਟੀ ਬੜੀ ਸੋਹਣੀ ਖਾਂਦੇ, ਸੁੱਖ ਦੀ ਖਾਂਦੇ, ਇੱਕ ਦੂਜੇ ਨਾਲ ਪ੍ਰੇਮ ਮੁਹੱਬਤ ਸੀ। ਆ ਜ਼ਿਆਦਾ ਪੈਸੇ ਨੇ, ਪੈਸੇ ਸਾਡੀ ਮੱਤ ਮਾਰ ਦਿੱਤੀ,
ਇਹ ਵੀ ਗੱਲ ਸਹੀ ਹੈ।
ਪੈਸੇ ਸਾਡੀ ਮੱਤ ਮਾਰਤੀ। ਬਾਕੀ ਜਿਹੜੇ ਆ ਮੈਲ ਆ ਗਿਆ, ਇਹਨੇ ਉਦੋਂ ਵੀ ਸਾਡਾ ਭੱਠਾ ਬਿਠਾ ਕੇ ਰੱਖਤਾ ਸਾਡੇ ਮੁਲਕ ਦਾ। ਇਹ ਨਾ ਸੀ ਚਾਹੀਦੇ, ਇਹ ਤਾਂ ਚਲੋ ਬਿਜ਼ਨਸ ਵਾਲਿਆਂ ਲਈ ਸੀਗੇ, ਇਹ ਸਾਡੇ ਆ ਗਿਆ ਮੂਰਖਾਂ ਦੇ ਹੱਥ।
ਹੂੰ।
ਕੀ ਕਰੀਏ
ਲੱਗੇ ਆਹੇ ਕੰਮ ਕਰਦੇ ਆ।
ਹੁਣ ਇੱਥੇ।
ਮਾਤਾ ਜੀ ਹੁਣ ਮਿਲੇ ਨੇ ਜੀ ਸਾਨੂੰ ਰਸਤੇ 'ਚ, ਇਹਨਾਂ ਨੂੰ ਪਿੰਡ ਬਾਰੇ ਪੁੱਛਦੇ ਆ ਜੀ।
ਬਾਹਰ ਤਾਂ ਉੱਦਾਂ ਸੁੱਖ ਨਾਲ ਸਾਰੇ ਗਏ ਆ ਤੇ ਥੋੜੇ ਥੋੜੇ ਆ ਜਾਣੀ ਘਰ ਰਹਿੰਦੇ ਜਿਹੜੇ ਇੱਥੇ, ਬਾਕੀ ਤਾਂ ਬਾਹਰ ਹੀ ਆ, ਬਾਹਰ ਹੀ ਆ।
ਠੀਕ ਹੈ। ਜਹਾਜ਼ ਬਾਕੀ ਸਾਰੇ ਬਾਹਰ ਚਲੇ ਗਏ ਹਨ।
ਜਹਾਜ਼ ਬਹੁਤ ਵੱਡਾ ਬਣਿਆ ਆ, ਉਹ ਤਾਂ ਦੂਰੋਂ ਦੂਰੋਂ ਮਸ਼ਹੂਰ ਨਾਂ ਦੀਆਂ ਤਾਂ ਜਹਾਜ਼ ਦੀਆਂ। ਵਿੱਚੇ ਬਾਥਰੂਮ ਔਰ ਰਸੋਈ, ਵਿੱਚੇ ਹੀ ਕਮਰਾ ਇੱਦਾਂ ਬਣਿਆ ਆ।
ਠੀਕ ਹੈ ਜੀ।
ਵਿੱਚੋਂ ਤਾਂ ਬੱਸੋਂ ਬਣੀ ਹੈ ਤੇ ਬਾਹਰੋਂ ਜਹਾਜ਼ ਦੀ ਸ਼ਕਲ ਬਣੀ ਹੈ। ਤੇ ਇਹ ਦੂਜੇ ਰੱਖੇ
ਨਹੀਂ, ਤੇ ਕਿੰਨੇ ਕੁ ਪਰਸੈਂਟ ਜਿਹੜੇ ਲੋਕ ਆ ਬਾਹਰ ਗਏ ਨੇ ਇੱਥੇ ਦੇ?
ਬਾਹਰ ਤਾਂ ਜ਼ਿਆਦਾ ਬਾਹਰ ਹੀ ਆ, ਇੱਥੇ ਤਾਂ ਥੋੜ੍ਹੇ ਹੀ ਆ।
ਹਾਂਜੀ, ਸਾਡਾ ਪਿੰਡ ਉੱਪਲ ਭੂਪਾ ਜੀ, ਪਿੰਡ ਉੱਪਲ ਭੂਪਾ, ਤਹਿਸੀਲ ਫਿਲੌਰ, ਡਿਸਟ੍ਰਿਕਟ ਜਲੰਧਰ ਜੀ।
ਹੂੰ
ਇਹ ਜ਼ਿਆਦਾ ਮਸ਼ਹੂਰ ਏਅਰ ਇੰਡੀਆ ਕਰਕੇ ਆ ਜੀ। ਇਹ ਏਅਰ ਇੰਡੀਆ ਜਹਾਜ਼ ਬਣਿਆ ਆ, ਉਹਦੇ ਵਿੱਚ ਕਿਚਨ ਆ, ਬਾਥਰੂਮ ਆ, ਸੀਟਾਂ ਲੱਗੀਆਂ ਆ ਅਤੇ ਖਾਣ ਪੀਣ ਲਈ ਜਿੱਦਾਂ ਬਾਹਰ ਹੋਟਲ 'ਚ ਪੱਬ ਬਣਾਇਆ ਹੁੰਦਾ, ਬੈਠ ਕੇ ਟੇਬਲ ਲੱਗੇ ਅਤੇ ਖਾ ਪੀ ਸਕਦਾ ਆ। ਇਹ ਕੋਠੀ ਕਰਕੇ ਜ਼ਿਆਦਾ ਏਅਰ ਇੰਡੀਆ ਕਰਕੇ ਮਸ਼ਹੂਰ ਆ।
ਠੀਕ ਹੈ ਜੀ।
ਬਾਕੀ ਪਿੰਡ 'ਚ ਬਹੁਤ ਵਧੀਆ ਮਾਹੌਲ ਆ, ਸਾਰੇ ਰਲ ਮਿਲ ਕੇ ਰਹਿੰਦੇ ਆ। ਜਿੰਨੇ ਜ਼ਿਮੀਂਦਾਰ ਭਰਾ ਆ, ਹੋਰ ਬਰਾਦਰੀਆਂ ਦੇ ਭਰਾ, ਆਪਾਂ ਚਲੋ ਜਾਤੀ ਤੌਰ 'ਤੇ ਨਹੀਂ ਗੱਲ ਕਰਦੇ, ਚਲੋ ਉਹ ਤਾਂ ਜਾਤ ਪਾਤ ਤਾਂ ਬਣੀ ਆ, ਪਰ ਸਾਰੇ ਰਲ ਮਿਲ ਕੇ ਰਹਿੰਦੇ ਆ।
ਹਾਂਜੀ ਹਾਂਜੀ
ਇੱਥੇ ਸੀਵਰੇਜ ਪਿਆ ਆ, ਕੁਛ ਇੰਟਰਲੋਕ ਲੱਗੇ ਆ, ਬਾਕੀ ਥੋੜ੍ਹੇ ਲੱਗਣ ਵਾਲੇ ਆ। ਪਿੰਡ ਬਹੁਤ ਵਧੀਆ ਆ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕਰਦਾ, ਸਾਰੇ ਰਲ ਮਿਲ ਕੇ ਰਹਿੰਦੇ ਆ।
ਹਾਂਜੀ
ਉਹ ਸਰਦਾਰ ਸੰਤੋਖ ਸਿੰਘ ਨੇ ਬਣਾਇਆ, ਉਹ ਇੰਗਲੈਂਡ ਰਹਿੰਦੇ ਆ। ਉਹ ਇੱਕ ਦੋ ਮਹੀਨੇ ਬਾਅਦ ਗੇੜਾ ਕਿਤੇ ਮਾਰਦਾ ਹੁੰਦਾ, ਉਹ ਆ ਜਾਂਦਾ ਚਲੇ ਜਾਂਦਾ।
ਠੀਕ ਹੈ ਜੀ।
ਬੰਦਾ ਬਹੁਤ ਵਧੀਆ, ਗੁੱਡ ਬੰਦਾ ਆ। ਉਹਦਾ ਬਾਹਰ ਹੋਟਲ ਵੀ ਆ, ਉੱਥੇ ਕਾਰੋਬਾਰ ਕਾਫੀ ਆ ਅਤੇ ਇਸ ਕਰਕੇ ਉਹ ਇੱਥੇ ਰਹਿੰਦਾ।
ਹੂੰ ਹੂੰ ਹੂੰ
ਤਾਂ ਹੁਣ ਕੋਈ ਕਿਸੇ ਨੇ ਸੰਭਾਲਿਆ ਆ, ਬਾਕੀ ਸਾਫ਼ ਸਫਾਈ ਲਈ।
ਠੀਕ।
ਤੇ ਰਹਿੰਦੇ ਜ਼ਿਆਦਾ ਬਾਹਰ ਹੀ ਆ। ਇਸ ਤਕਰੀਬਨ ਘਰ ਘਰ ਦੋ ਦੋ ਬੰਦੇ ਤਾਂ ਜ਼ਰੂਰੀ ਆ ਯੂਰਪ ਦੇ ਵਿੱਚ ਜਾਂ ਇੰਗਲੈਂਡ ਜਾਂ ਕੈਨੇਡਾ ਜਾਂ ਅਮਰੀਕਾ, ਇਟਲੀ ਦਾ ਤਕਰੀਬਨ ਮੇਰਾ ਖਿਆਲ ਹੈ ਵੀ ਘਰ ਦੇ ਦੋ ਜੀ ਤਾਂ ਜ਼ਰੂਰ ਗਏ ਆ।
ਮਤਲਬ ਕਿ ਤਕਰੀਬਨ ਨੌਜਵਾਨ ਜਿਹੜੇ ਬਾਹਰ ਹੀ ਗਏ ਹੋਏ ਨੇ।
ਨੌਜਵਾਨ ਬਾਹਰ ਹੀ ਗਏ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਿੰਡ ਦੀ ਮਤਲਬ ਕਿੰਨੀ ਕੁ ਵੋਟ ਆ ਪਿੰਡ ਦੀ?
ਵੋਟ ਤਕਰੀਬਨ ਹੋਣੀ ਆ 550 600 ਹੋਣੀ ਆ ਤੇ ਪੋਲਿੰਗ ਜਿਹੜੀ ਹੁੰਦੀ ਆ 450 ਜਾਂ 500 ਹੀ ਹੁੰਦੀ ਆ।
ਠੀਕ ਹੈ, ਠੀਕ ਹੈ।
ਹਾਂਜੀ।
ਵੀ ਅੱਧਾ ਹਿੱਸਾ ਪਿੰਡ ਦਾ ਕਹਿ ਸਕਦੇ ਬਾਹਰ ਆ।
ਅੱਧਾ ਨਹੀਂ, ਅੱਧਿਓਂ ਜ਼ਿਆਦਾ ਬਾਹਰ ਆ।
ਅੱਧਿਓਂ ਜ਼ਿਆਦਾ ਹੀ ਆ ਮਤਲਬ ਕਿ, ਹੈ ਨਾ? ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਗਰੀਬ ਜਨਤਾ ਹੀ ਇੱਥੇ ਆ, ਬਾਕੀ ਤਕਰੀਬਨ ਤਕੜੇ ਬੰਦੇ ਤਾਂ ਸਾਰੇ ਬਾਹਰ ਹੀ ਆ।
ਮਤਲਬ ਬਾਕੀ ਘਰ ਸਾਂਭਣ ਵਾਸਤੇ ਛੱਡਿਆ ਮਗਰ, ਹੈ ਨਾ?
ਹਾਂਜੀ, ਘਰ ਸਾਂਭਣ ਵਾਸਤੇ।
ਠੀਕ ਹੈ ਜੀ, ਠੀਕ ਹੈ। ਤੇ ਹੋਰ ਵੀ ਟੈਂਕੀਆਂ ਮੈਂ ਸੁਣਿਆ ਕਹਿੰਦੇ ਬਣੀਆਂ ਹੋਈਆਂ ਵਿੱਚ।
ਹਾਂਜੀ, ਟੈਂਕੀਆਂ ਤਾਂ ਜਿੱਦਾਂ ਆਪੋ ਆਪਣੇ ਹਿਸਾਬ ਨਾਲ ਬਣਾਈ ਜਾਂਦੇ, ਮੈਂ ਕਿਸੇ ਤਰ੍ਹਾਂ ਬਣਾਉਣਾ, ਦੂਜਾ ਕਿਸੇ ਤਰ੍ਹਾਂ, ਕੋਈ ਸ਼ਿਪ ਬਣਾ ਲੈਂਦਾ, ਕੋਈ ਏਅਰ ਇੰਡੀਆ ਬਣਾ ਲੈਂਦਾ, ਕੋਈ ਕੀ ਨਾ ਸ਼ੇਰ ਬਣਾ ਲੈਂਦਾ ਉੱਤੇ, ਕੋਈ ਕੁਛ ਬਣਾ ਲੈਂਦਾ, ਉਸ ਹਿਸਾਬ ਨਾਲ ਆਪੋ ਆਪਣੇ।
ਠੀਕ।
ਹਾਂਜੀ।
ਫਿਰ ਮਤਲਬ ਕੌਣ ਮਗਰ ਜ਼ਮੀਨਾਂ ਵਗੈਰਾ ਕੌਣ ਸਾਂਭਦਾ ਫਿਰ ਮਗਰ ਇਹ?
ਜ਼ਮੀਨਾਂ ਜਿੱਦਾਂ ਮੈਂ ਇੱਥੇ ਇਕੱਲਾ ਹੀ ਆ, ਮੈਂ ਆਪਣਾ ਘਰ ਸੰਭਾਲਿਆ, ਦੋ ਤਿੰਨ ਘਰ ਸੰਭਾਲਦਾ, ਇੱਦਾਂ ਹੀ ਹੋਰ ਕੋਈ ਸੰਭਾਲਦਾ ਉਹਨਾਂ ਦੀ ਕੋਈ ਨਾ ਕੋਈ ਫੈਮਿਲੀ ਵਿੱਚੋਂ ਇੱਕ ਅੱਧਾ ਬੰਦਾ ਇੱਥੇ ਰਹਿੰਦਾ, ਬਾਕੀ ਜਾਂ ਤਾਂ ਫਿਰ ਬਈਏ ਸਾਫ਼ ਸਫਾਈ ਕਰਦੇ ਆ, ਉਹ ਰਹਿੰਦੇ ਆ, ਉਹਨਾਂ ਨੂੰ ਪੈਸੇ 10,000 ਰੁਪਈਆ ਵੀ ਦਿੰਦੇ ਆ ਉਹਨਾਂ ਨੂੰ ਇੱਕ ਮਹੀਨੇ ਦਾ, ਰਹਿਣ ਦਾ ਵੀ, ਸਫਾਈ ਕਰਨ ਦਾ ਵੀ, ਉਹ ਸਾਂਭਦੇ ਆ।
ਹੂੰ ਹੂੰ। ਠੀਕ ਹੈ ਜੀ।
ਬਾਕੀ ਹਾਲੇ 'ਤੇ ਜ਼ਿਆਦਾ ਜ਼ਮੀਨਾਂ ਹਾਲੇ 'ਤੇ ਦਿੱਤੀਆਂ ਲੋਕਾਂ ਨੇ, ਦੇ ਦਿੰਦੇ ਆ, ਆਪ ਬਾਹਰ ਆ, ਕੁਛ ਵੇਚੀ ਵੀ ਜਾਂਦੇ ਆ।
ਪ੍ਰਵਾਸੀ ਸਾਂਭਦੇ ਨੇ। ਹੂੰ ਹੂੰ।
ਮਾਹੌਲ ਆ ਨੇ, ਬੰਦੇ ਸਾਰੇ ਬੀਬੇ ਆ, ਗੁੱਡ ਬੰਦੇ ਆ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕੋਈ ਕਰਦੇ, ਤਕਰੀਬਨ ਸਹੀ ਆ। ਨਸ਼ਿਆਂ ਤੋਂ ਵੀ ਰਹਿਤ ਆ ਥੋੜ੍ਹਾ ਇਹ, ਕੋਈ ਚਲੋ ਇੱਕ ਦੋ ਤਾਂ ਹਰੇਕ ਪਿੰਡ ਹੁੰਦੇ ਆ, ਜ਼ਿਆਦਾ ਨਹੀਂ ਐਨ ਸਾਰੇ ਸਹੀ ਆ।
ਹੂੰ ਹੂੰ। ਹਾਂਜੀ ਹਾਂਜੀ।
ਹਾਂ
ਠੀਕ ਹੈ ਜੀ। ਸੋ ਮਿਹਰਬਾਨੀ ਜੀ ਤੁਹਾਡੀ ਬਹੁਤ ਬਹੁਤ ਜਾਣਕਾਰੀ ਤੇ thank you ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ, thank you.
ਜਦੋਂ ਹੈ ਨਹੀਂ ਭਰਾਵਾ ਬੰਦ ਪਿਆ ਬੰਦ।
ਤੇ ਆਪਾਂ ਆਏ ਆ ਜੀ ਪਿੰਡ ਦੇ ਵਿੱਚ, ਹੋਰ ਵੀ ਬਜ਼ੁਰਗ ਮਿਲੇ ਨੇ ਆਪਾਂ ਨੂੰ ਤੇ ਇੱਧਰ ਭੈਣ ਜੀ ਨੇ, ਇਹਨਾਂ ਨਾਲ ਮਾੜਾ ਜਿਹਾ ਆਪਾਂ ਗੱਲਬਾਤ ਕਰਦੇ ਹਾਂ ਤੇ ਸਾਨੂੰ ਦਿਓ ਜੀ ਪਿੰਡ ਦੀ ਜਾਣਕਾਰੀ ਥੋੜ੍ਹੀ।
ਹਾਂਜੀ, ਸਾਡੇ ਪਿੰਡ ਬਹੁਤ ਵਧੀਆ, ਪਿੰਡ ਨੇ ਤਰੱਕੀ ਕੀਤੀ ਹੋਈ ਆ। ਤਕਰੀਬਨ ਕਾਫੀ NRI ਆ ਇੱਥੇ, ਸਾਰੇ ਬਾਹਰ ਗਏ ਹੋਏ ਆ। ਪਿੰਡ ਦੇ ਵਿੱਚ ਆਪਣੇ ਜਹਾਜ਼ ਤੋਂ ਜ਼ਿਆਦਾ ਮਸ਼ਹੂਰ ਆ ਸਾਡਾ ਪਿੰਡ ਕਿ ਜਹਾਜ਼ ਵਾਲੀ ਕੋਠੀ ਆ।
ਅੱਛਾ, ਉਹ ਏਅਰ ਇੰਡੀਆ ਵਾਲੀ ਜਿਹੜੀ।
ਹਾਂਜੀ, ਏਅਰ ਇੰਡੀਆ ਵਾਲੀ, ਉਹ ਤੋਂ ਜ਼ਿਆਦਾ ਮਸ਼ਹੂਰ ਆ ਪਿੰਡ ਦਾ। ਤੇ ਹਾਂਜੀ ਹਾਂਜੀ, ਤੇ ਬਾਕੀ ਸ਼ਿਪ ਵਾਲੀ ਕੋਠੀ ਆ, ਹੋਰ ਟੈਂਕੀਆਂ ਬਣੀਆਂ ਆ, ਕਾਫੀ ਜਹਾਜ਼ ਛੋਟੇ ਵੀ ਬਣੇ ਆ।
ਆ ਬਾਹਰ ਬਾਹਰ
ਬਾਕੀ ਸਾਫ਼ ਸਫਾਈ ਬਹੁਤ ਆ ਪਿੰਡ ਦੇ ਵਿੱਚ। ਤਕਰੀਬਨ ਕਾਫੀ NRI ਜਿਹੜੇ ਆ ਉਹ ਬਾਕੀ ਜਿਹੜੇ ਉਹਨਾਂ ਦੀ ਵੀ ਹੈਲਪ ਕਰਨ ਨੂੰ ਬਹੁਤ ਅੱਗੇ ਆ। ਤੇ ਬਾਕੀ ਬਹੁਤ ਵਧੀਆ ਸਾਡਾ ਪਿੰਡ, ਉੱਪੜ ਭੁੱਪਾ ਪਿੰਡ ਆ ਸਾਡਾ।
ਹੂੰ ਹੂੰ।
ਕੀ ਆ ਤੇ ਜਿਹੜਾ ਜਹਾਜ਼ ਆ ਉਹਦੇ ਵਿੱਚ ਤਾਂ ਬਿਲਕੁਲ ਜਿੱਦਾਂ ਇੱਕ ਸ਼ਿਪ ਜਹਾਜ਼ ਦੇ ਅੰਦਰ ਹੁੰਦੇ ਬੈਠਣ ਨੂੰ ਇੱਦਾਂ ਬਹੁਤ ਕੁਛ ਬਣਿਆ ਆ ਘੁੰਮ।
ਕੋਠੀਆਂ ਕਰ ਦਿੰਦੇ ਬੰਦੇ।
ਹਾਂਜੀ, ਉਹ 'ਚ ਸੀਟਾਂ ਬਣੀਆਂ ਹੋਈਆਂ ਆ, ਉਹ ਤਾਂ ਟੈਂਕੀ ਨਹੀਂ ਗੀ, ਉਹ ਘਰ ਵਾਂਗ ਅੰਦਰ ਜਹਾਜ਼ ਵਾਂਗੂ ਸੀਟਾਂ ਬਣਾਈਆਂ ਹੋਈਆਂ।
ਮਤਲਬ ਘਰ ਬਣਾਇਆ ਹੋਇਆ ਇੱਕ ਤਰ੍ਹਾਂ ਦਾ।
ਹਾਂਜੀ, ਬਿਲਕੁਲ ਘਰ ਬਣਿਆ ਆ, ਅੰਦਰ ਬੈਠਣ ਨੂੰ ਆ, ਬਹੁਤ ਵਧੀਆ ਸੀਟਾਂ ਬਣਾਈਆਂ ਹੋਈਆਂ ਉਹਦੇ ਵਿੱਚ ਤਾਂ।
ਬੈੱਡ ਵੀ ਬਣਾਇਆ ਵਿੱਚ, ਬੈੱਡ ਵੀ ਬਣਾਇਆ।
ਹਾਂਜੀ, ਬੈੱਡ ਲੱਗਾ ਆ।
ਮਤਲਬ ਕਿ ਜ਼ਿਆਦਾਤਰ ਬਾਹਰ ਹੀ ਰਹਿੰਦੇ ਨੇ ਲੋਕ, ਹੈ ਨਾ?
ਬਹੁਤ ਜ਼ਿਆਦਾਤਰ ਆਉਂਦੇ NRI, ਕਾਫੀ ਆਉਂਦੇ ਆ, ਲੇਕਿਨ ਜ਼ਿਆਦਾਤਰ NRI ਬਾਹਰ ਹੀ ਆ।
ਅੱਛਾ ਅੱਛਾ, ਵਾਪਸ ਵੀ ਆਉਂਦੇ ਨੇ ਮਤਲਬ।
ਹਾਂਜੀ ਹਾਂਜੀ ਹਾਂਜੀ
ਆਉਂਦੇ ਆ ਆਪਾਂ ਸਾਥ ਹੀ।
ਤੇ ਚਲੋ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਤੇ
ਸਾਡਾ ਪਿੰਡ ਵਧੀਆ ਹੈ।
ਹੋਰ ਬਾਹਰ ਗਏ ਆ, ਕੈਨੇਡਾ, ਅਮਰੀਕਾ ਗਏ ਆ।
ਠੀਕ ਹੈ ਜੀ।
ਪਿੰਡ ਦੇ ਚੰਗੇ ਬੰਦੇ ਗਏ ਹੋਏ ਆ ਉਹ ਸੀਗੇ।
NRI ਵਾਲਿਆਂ ਨੇ।
NRI ਆ।
ਅੱਛਾ, NRI ਆ, ਉਹਨਾਂ ਨੇ ਬਣਾਇਆ ਹੋਇਆ ਜੀ ਘਰ ਉਹ।
ਉਹਨਾਂ ਨੇ ਬਣਾਇਆ ਹੋਇਆ, ਵਿੱਚ ਹਾਲ ਆ।
ਚਾਰ ਕਮਰੇ ਆ। ਚਾਰ ਕਮਰੇ ਵਿੱਚ।
ਚਾਰ ਕਮਰੇ ਆ।
ਅੱਛਾ, ਚਾਰ ਕਮਰੇ ਆ। ਰਹਿੰਦੇ ਵੀ ਨੇ ਜਾਂ ਮਤਲਬ ਕਿ?
ਨਹੀਂ, ਰਹਿੰਦੇ ਨਹੀਂ, ਉਹ ਬਾਹਰ ਗਏ ਹੋਏ ਆ।
ਅੱਛਾ, ਮਤਲਬ ਬਣਾ ਕੇ ਚਲੇ ਗਏ ਆ ਬਾਹਰ।
ਹਾਂ, ਬਣਾ ਕੇ ਚਲੇ ਗਏ।
ਤੇ ਪਿੰਡ ਦੇ ਕਿੰਨੇ ਕੁ ਲੋਕ ਬਾਹਰ ਗਏ ਹੋਏ ਨੇ ਜੀ?
ਉਹ ਜਾਣੀ ਕਿ ਤੀਆ ਕੁ ਹਿੱਸਾ ਇੱਥੇ ਹੋਣੇ ਆ, ਬਾਕੀ ਬਾਹਰ ਹੀ ਆ।
ਮਤਲਬ ਤੀਜਾ ਹਿੱਸਾ ਇੱਥੇ ਆ, ਬਾਕੀ ਸਾਰੇ ਬਾਹਰ ਨੇ। ਨੌਜਵਾਨ ਮਤਲਬ ਬਾਹਰ ਹੀ ਗਏ ਹੋਣੇ ਜ਼ਿਆਦਾ ਮਤਲਬ।
ਹਾਂਜੀ, ਨੌਜਵਾਨ ਬਾਹਰ। ਹੋਰ ਬਸ ਸਭ ਠੀਕ ਠਾਕ ਆ।
ਕੋਈ ਲੜਾਈ ਝਗੜਾ ਨਹੀਂ ਇੱਥੇ?
ਹਾਂਜੀ, ਲੜਾਈ ਝਗੜਾ ਨਹੀਂ ਆ, ਪ੍ਰੇਮ ਪਿਆਰ ਨਾਲ ਰਹਿੰਦੇ ਆ ਬਸ।
ਪਿੰਡ ਦੀ ਇੱਕ ਤਰ੍ਹਾਂ ਨਾਲ ਆਪਾਂ ਸੱਥ ਕਹਿ ਸਕਦੇ ਆ, ਜਿੱਥੇ ਬਜ਼ੁਰਗ ਬੈਠ ਕੇ ਆਪਣਾ ਰੌਣਕ ਮੇਲਾ ਕਰਦੇ ਆ, ਤੇ ਇਹਨਾਂ ਦੇ ਕੋਲੋਂ ਵੀ ਪਿੰਡ ਦੀ ਆਪਾਂ ਜਾਣਕਾਰੀ ਲੈਂਦੇ ਆ। ਇਹ ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਪਿੰਡ ਸਾਡਾ ਜੀ ਬਹੁਤ ਵਧੀਆ ਉੱਪਰ ਬੂਬਾ ਪਿੰਡ ਆ ਇਹ ਜੀ।
ਹੂੰ ਹੂੰ
ਯਾਨੀ ਕਿ ਸਾਰੇ ਜਿੰਨੇ ਵੀ ਇਹਨਾਂ ਦੇ ਵੀਰ ਸਾਰੇ ਬਾਹਰ ਆ।
ਹਾਂਜੀ।
ਇਸ ਪਿੰਡ ਵਿੱਚ ਛਿੰਝ ਹੁੰਦੀ ਆ ਸਾਲਾਨਾ, ਸਾਲਾਨਾ ਮੇਲਾ ਹੁੰਦਾ ਬਾਬਾ ਪ੍ਰੇਮਦਾਸ ਜੀ ਮਹਾਰਾਜ ਜੀ ਦੀ।
ਹਾਂ। ਹੂੰ।
ਮਾਘੀ ਦਾ ਮੇਲਾ ਹੁੰਦਾ ਇੱਕ, 15 ਹਾੜ ਨੂੰ ਮੇਲਾ ਉੱਥੇ ਹੁੰਦਾ ਸੰਤਾਂ ਦਾ।
ਠੀਕ ਹੈ।
ਪਿੰਡ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਦਿਨ ਵੀ ਹੁੰਦਾ ਆ, ਗੁਰੂ ਰਵਿਦਾਸ ਮਹਾਰਾਜ ਦਾ ਵੀ ਜਨਮ ਦਿਨ ਮਨਾਇਆ ਜਾਂਦਾ, ਗੁਰੂ ਨਾਨਕ ਦੇਵ ਦਾ ਵੀ ਮਨਾਇਆ ਜਾਂਦਾ। ਸਾਰੇ ਜਾਣੀ ਕਿ ਰਲ ਕੇ ਸਾਰਾ ਪਿੰਡ ਇਕੱਠਾ ਮਿਲਦਾ ਹੈ।
ਠੀਕ ਹੈ।
ਸਾਰੇ ਪਿੰਡ ਦੇ ਵਿੱਚ ਏਕਤਾ ਹੈ, ਭਾਈਚਾਰਾ ਹੈ ਜੀ। ਸਕੂਲ ਵੀ ਵਧੀਆ ਹੈ। ਹੋਰ ਕੰਮ ਲਈ ਕੋਈ ਵੀ ਹੋਵੇ ਪਿੰਡ ਦਾ ਤੇ ਨਗਰ ਇਕੱਠਾ ਹੋ ਕੇ ਸਾਰੇ ਕੰਮ ਕਰਦੇ ਆ।
ਠੀਕ ਹੈ। ਪਿੰਡ ਦੇ ਜਿੱਦਾਂ ਕਿੰਨੇ, ਮੈਂ ਸੁਣਿਆ ਵੀ NRI ਬਹੁਤ ਨੇ, ਮਤਲਬ ਕਿੰਨੇ ਕੁ ਲੋਕ ਗਏ ਨੇ ਬਾਹਰ?
ਤਕਰੀਬਨ ਸਾਰਾ ਪਿੰਡ ਹੀ ਹੈ ਜੀ। ਪਿੰਡ ਸਾਰਾ ਵਿੱਚੋਂ ਤਾਂ ਖਾਲੀ ਹੈ, ਸਾਰੇ ਬਾਹਰ ਹੀ ਹੈ ਤਕਰੀਬਨ ਜੀ।
ਠੀਕ ਹੈ। ਕਹਿ ਸਕਦੇ ਆ ਵੀ ਨੌਜਵਾਨ ਬਾਹਰ ਗਏ ਸਾਰੇ ਤੇ ਬਜ਼ੁਰਗ ਹੀ ਰਹਿ ਗਏ ਪਿੰਡ ਦੇ ਵਿੱਚ ਨਾ, ਮਤਲਬ ਕਾਫੀ ਹੱਦ ਤੱਕ ਨਾ।
ਬਾਹਰ ਸਾਰੇ ਹੈ ਜੀ, ਬਜ਼ੁਰਗ ਹੀ ਹੈ ਸਿਆਣੇ ਕਾਫੀ ਹੱਦ।
ਤੇ ਟੈਂਕੀਆਂ ਵਗੈਰਾ ਬੜੀਆਂ ਸੋਹਣੀਆਂ ਬਣੀਆਂ ਹੋਈਆਂ ਮੈਂ ਦੇਖਿਆ।
ਹਾਂਜੀ, ਟੈਂਕੀ ਆਪਣੀ ਵਧੀਆ ਆਪਣੀ ਬਣਾਈ, ਕੋਠੀਆਂ ਬੜਾ ਵਧੀਆ ਬਣਾਈਆਂ ਆ।
ਹਾਂਜੀ।
ਕਈ ਕੋਠੀਆਂ ਆ, ਜਹਾਜ਼ ਵਾਲੀ ਕੋਠੀ ਆ, ਆਹ ਛੱਪ ਵਾਲੀ ਇੱਧਰ ਕੋਠੀ ਆ, ਹੋਰ ਕਈ ਕੋਠੀਆਂ, ਯਾਨੀ ਕਿ ਸਾਰੇ ਬੰਦੇ NR ਬਾਹਰ ਬੰਦੇ ਆਪਣੇ ਵਧੀਆ ਤਰੀਕੇ ਨਾਲ ਆਪਣਾ ਇੰਜੋਏ ਕਰ ਰਹੇ ਆ ਜੀ, ਯਾਨੀ ਕਿ ਵਧੀਆ ਆਪਣੀ ਫੈਮਿਲੀ ਨੂੰ ਦਿਖਾ ਰਹੇ ਆ।
ਹਾਂਜੀ। ਠੀਕ ਹੈ ਜੀ। ਹਾਂਜੀ, ਤੇ ਪਿੰਡ ਦਾ ਮਾਹੌਲ ਕਿੱਦਾਂ ਦਾ ਜੀ?
ਮਾਹੌਲ ਬਹੁਤ ਵਧੀਆ ਪਿੰਡ ਦਾ ਜੀ।
ਮਾਹੌਲ ਵਧੀਆ ਜੀ ਪਿੰਡ ਦਾ?
ਠੀਕ ਠਾਕ ਹੈ ਮਾਹੌਲ, ਕੋਈ ਇੱਦਾਂ ਦਾ ਮਾਹੌਲ ਨਹੀਂ ਪਿੰਡ ਦੇ ਵਿੱਚ, ਕੋਈ ਗੱਲਬਾਤ ਨਹੀਂ ਜੀ।
ਠੀਕ ਹੈ, ਠੀਕ ਹੈ। ਤੇ ਵਧੀਆ ਜੀ।
ਓਕੇ।
ਤੇ ਆ ਬੈਠੇ ਨੇ ਜੀ ਸੱਥ ਦੇ ਵਿੱਚ, ਵਧੀਆ ਪਿੰਡ ਦਾ ਮਾਹੌਲ ਵੀ ਬਹੁਤ ਵਧੀਆ। ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ, ਤੇ ਇੱਥੇ ਬੈਠੇ ਨੇ, ਆਪਣਾ ਰੌਣਕ ਮੇਲਾ ਮੌਜ ਮੇਲਾ ਕਰਦੇ ਆ ਪਿੰਡ ਦੇ ਬਜ਼ੁਰਗ, ਤੇ ਇਹਨਾਂ ਕੋਲ ਜਾਣਕਾਰੀ ਆਪਾਂ ਮਿਲੀ ਆਪਾਂ ਨੂੰ। ਤੇ ਇੱਧਰ ਵੀ ਭਾਜੀ ਬੈਠੇ ਹੋਏ ਨੇ। ਤੇ ਸਤਿ ਸ਼੍ਰੀ ਅਕਾਲ ਜੀ। ਤੇ ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਸ਼ਮਸ਼ੇਰ ਸਿੰਘ।
ਠੀਕ ਹੈ ਜੀ, ਹੁਣ ਅੱਗੇ ਜਾਂਦੇ ਆ। ਤੇ ਸਿੰਘ ਜੀ ਮਿਲੇ ਨੇ ਸਾਨੂੰ। ਪਹਿਲਾਂ ਤਾਂ ਤੁਸੀਂ ਦੱਸਿਓ ਜੀ, ਆ ਜਿਹੜੀ ਕੋਠੀ ਬਣੀ ਹੈ ਸ਼ਿਪ ਵਾਲੀ, ਇਹਦੇ ਬਾਰੇ ਜਾਣਕਾਰੀ ਦਿਓ, ਕਿਹਨਾਂ ਦੀ ਹੈ ਕੋਠੀ?
ਹਾਂਜੀ। ਇਹ ਕੁਲਦੀਪ ਸਿੰਘ ਹਾਂਗਕਾਂਗ ਜੀ।
ਕੁਲਦੀਪ ਸਿੰਘ ਹਾਂਗਕਾਂਗ ਤੋਂ ਆ, ਮਤਲਬ ਉੱਥੇ ਰਹਿੰਦੇ ਨੇ, ਬਾਹਰ ਹੀ ਰਹਿੰਦੇ ਨੇ?
ਹਾਂਜੀ। ਹਾਂਜੀ, ਪੱਕੇ ਉੱਧਰ ਉਹਦੇ ਕਰਕੇ।
ਸਾਨੂੰ ਜਾਣਕਾਰੀ ਦਿਓ ਪਿੰਡ ਬਾਰੇ ਹੋਰ ਹੋਰ।
ਸਾਡੇ ਪਿੰਡ ਇੱਕ ਗੁਰਦੁਆਰਾ ਵੱਡਾ, ਉਹ ਵੀ ਬਹੁਤ ਵਧੀਆ।
ਠੀਕ ਹੈ ਜੀ।
ਇੱਕ ਨਾਲ ਕਮਲ ਦੇ ਫੁੱਲ ਵਾਲੀ ਕੋਠੀ, ਉਹ ਵੀ ਅਸੀਂ ਬਣਾਈ।
ਠੀਕ ਹੈ, ਠੀਕ ਹੈ।
ਇੱਕ ਫਿਰ ਪਰਲੇ ਪਾਸੇ ਨੂੰ ਮੁੜ ਕੇ ਕਮਲ ਦੀ ਕੋਠੀ, ਉਹ ਵੀ।
ਮਤਲਬ ਤੁਸੀਂ ਬਣਾਈਆਂ ਇਹ ਕੋਠੀਆਂ?
ਹਾਂਜੀ ਹਾਂਜੀ, ਉਸਤਾਦ ਜਾਣੀ ਕਿ ਮੇਰਾ ਨਾਥ ਆ ਜੀ।
ਠੀਕ ਹੈ ਜੀ।
ਬਣਾਈਆਂ ਉਹਨੇ, ਸਾਨੂੰ ਗੁੜ ਦਿੱਤਾ, ਅਸੀਂ ਦਿਹਾੜੀ ਲੱਗੇ ਜੀ।
ਉਹ ਤੋਂ ਕੰਮ ਸਿੱਖੇ ਆ, ਬਣਾਈਆਂ ਅਸੀਂ ਨੇ।
ਜਿੰਨੀਆਂ ਵੀ ਟੈਂਕੀਆਂ ਆ ਵੀ ਤੁਸੀਂ ਬਣਾਈਆਂ?
ਹਾਂ, ਜਿੰਨੀਆਂ। ਹਾਂਜੀ, ਇਹ ਵੀ ਅਸੀਂ ਬਣਾਈ।
ਠੀਕ ਹੈ, ਚਲੋ ਆਪਾਂ ਨੂੰ ਕਾਰੀਗਰ ਸਾਹਿਬ ਵੀ ਮਿਲ ਗਏ ਆ।
ਹਾਂਜੀ।
ਇਹਨਾਂ ਨੇ ਬਣਾਈਆਂ ਜੀ ਕੋਠੀਆਂ ਲਗਭਗ ਜਿੰਨੀਆਂ ਵੀ ਉਹਨਾਂ ਇੱਥੇ ਟੈਂਕੀਆਂ ਬਣੀਆਂ ਹੋਈਆਂ।
ਮੈਂ ਤਾਂ ਦਿਹਾੜੀ ਲੱਗਾ ਹੀ ਹਾਂ, ਵੀ ਜਾਣੀ ਮੈਂ ਸਿੱਖਿਆ ਕੰਮ, ਬਣਾਈਆਂ ਅਸੀਂ ਆ ਪਰ।
ਤੁਸੀਂ ਨਾਲ ਹੈਲਪ ਕੀਤੀ ਆ? ਉਮੀਦ ਆ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਤੇ ਅਗਰ ਤੁਹਾਨੂੰ ਵਧੀਆ ਲੱਗੀ ਆ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਰ ਤੁਹਾਡਾ ਹੀ ਇਹ ਪਿੰਡ ਆ, ਤੁਸੀਂ ਇਸ ਪਿੰਡ ਦੇ ਵਿੱਚ ਰਹਿਣ ਵਾਲੇ ਆ ਤੇ ਤੁਸੀਂ ਇਹ ਵੀਡੀਓ ਦੇਖ ਰਹੇ ਆ ਤਾਂ ਥੱਲੇ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਹੁਣ ਤੁਹਾਨੂੰ ਆਪਾਂ ਨੈਕਸਟ ਇਦਾਂ ਦੀ ਹੀ ਇੰਟਰਸਟਿੰਗ ਵੀਡੀਓ ਦੇ ਵਿੱਚ ਮਿਲਾਂਗੇ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਆ ਜੀ ਨੈਕਸਟ ਵੀਡੀਓ 'ਚ।